ਅੱਜ ਅਸੀਂ ਮਜਬੂਰ ਹੋਏ ਆ ਇੱਥੇ ਟੈਂਟ ਲਾਉਣ ਲਈ।
ਜੀ।
ਮਹਾਂ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ ਇੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ। ਜਿਹੜੇ ਸਟੂਡੈਂਟ ਆ ਨਾ, ਇੰਟਰਨੈਸ਼ਨਲ ਸਟੂਡੈਂਟ, ਉਹਨਾਂ ਨੂੰ ਕਿਹਾ ਜਾਂਦਾ ਤੁਹਾਡੀਆਂ ਜੌਬਾਂ ਵਿਜ਼ਿਟਰ ਲੈ ਗਏ। ਜਿਹੜੇ ਇੱਥੋਂ ਦੇ ਜੰਮਪਲ ਆ ਉਹਨਾਂ ਨੂੰ ਕਿਹਾ ਜਾਂਦਾ ਤੁਹਾਡੀਆਂ ਜੌਬਾਂ ਇੰਟਰਨੈਸ਼ਨਲ ਸਟੂਡੈਂਟ ਲੈ ਗਏ।
ਓਕੇ। ਤੁਹਾਡੀ ਸਟੂਡੈਂਟ। ਜੀ।
ਸਾਨੂੰ ਪਾੜਿਆ ਜਾ ਰਿਹਾ। ਸਾਨੂੰ 6-6 5-5 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਇੱਥੇ ਆ ਕੇ ਪੜ੍ਹੇ ਆ।
ਜੀ।
ਅਸੀਂ ਇੱਦਾਂ ਨਹੀਂ ਵੀ ਆ ਕੇ ਅਸੀਂ ਜਸਟ PR ਮੰਗ ਰਹੇ ਹਾਂ, ਅਸੀਂ ਕੁਆਲੀਫਾਈਡ ਆ, ਅਸੀਂ ਐਲੀਜੀਬਲ ਆ ਕੋਈ PR ਕਿਸੇ ਵੀ ਸਟਰੀਮ ਦੇ ਵਿੱਚ, ਆਰਟ ਸਟਰੀਮ ਦੇ ਵਿੱਚ PR ਲੈਣ ਲਈ।
ਜੀ। ਹਾਂ।
ਜਿਹਨੂੰ ਤੁਸੀਂ ਸਟਰੀਮ ਦਿਖਾਤੀ ਵੀ ਤੂੰ ਆਹ ਸਟਰੀਮ ਦੇ ਵਿੱਚ ਆ, ਉਹਨੇ ਸਾਲ ਕਰ ਵੀ ਲਿਆ, ਤੁਸੀਂ ਉਹਦੀ ਫਾਈਲ ਚੱਕ ਵੀ ਲਈ, ਉਹਨੂੰ ਐਕਸਟੈਂਸ਼ਨ ਕਿਉਂ ਨਹੀਂ ਮਿਲ ਰਹੀ?
ਹੂੰ। ਹੂੰ।
ਉਹਨੇ ਤਾਂ ਤੁਹਾਡੇ ਅਕੋਰਡਿੰਗ ਸਾਰਾ ਕੁਝ ਕਰ ਲਿਆ ਨਾ, ਤੁਹਾਡੀ ਗਲਤੀ ਆ, ਤੁਸੀਂ ਉਹਦੀ ਫਾਈਲ ਤੇ 8-10 ਮਹੀਨੇ ਵੇਟ ਕਰਾ ਰਹੇ ਹੋ ਉਹਦੇ ਤੋਂ।
ਠੀਕ ਹੈ। ਤੇ ਇੱਕ ਜਿਵੇਂ 2 ਸਾਲ ਦੀ ਸਟੱਡੀ, 3 ਸਾਲ ਦਾ ਵਰਕ ਪਰਮਿਟ ਆ, ਉਸ ਤੋਂ ਬਾਅਦ ਬੰਦੇ ਨੇ ਇੱਕ ਤਾਂ ਵਰਕ ਪਰਮਿਟ ਐਕਸਟੈਂਡ ਹੋ ਜਾਂਦਾ, ਹੋਰ ਕੀ ਕੀ ਰਾਹ ਹੁੰਦੇ ਆ ਬੰਦੇ ਕੋਲ?
ਹਾਂਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਫੋਟੋ ਦੇਖੀ ਜਿਹਦੇ ਉੱਤੇ ਲਿਖਿਆ ਅਫੋਰਡੇਬਲ ਪ੍ਰਾਈਸ, LMI ਦੀ ਅਫੋਰਡੇਬਲ ਪ੍ਰਾਈਸ।
ਅੱਛਾ, ਇਹ ਐਡ ਸੀਗੀ, ਇਹ ਕੀ ਸੀ?
ਇਹ ਗਰੁੱਪਾਂ ਦੇ ਵਿੱਚ ਸ਼ਰੇਆਮ ਚੱਲ ਰਿਹਾ।
ਅੱਛਾ।
ਹਾਂਜੀ, ਉਹਦੇ ਨਾਲ ਕੰਟੈਕਟ ਕੀਤਾ, ਕਹਿੰਦਾ 38,000, 38,000। ਉਹ ਅਫੋਰਡੇਬਲ ਕਿਵੇਂ ਹੋ ਗਈ?
ਹੂੰ।
ਸਾਨੂੰ ਤਾਂ ਪੁੱਛ ਲਓ ਜਿਨ੍ਹਾਂ ਨੇ ਦੇਣੇ ਆ ਵੀ ਉਹ ਅਫੋਰਡੇਬਲ ਕਿਵੇਂ ਹੋ ਗਈ।
ਹੂੰ।
ਅਸੀਂ ਤੁਹਾਨੂੰ 38,000 ਵੀ ਦਈਏ, ਤੁਸੀਂ ਸਾਨੂੰ ਜੌਬ ਆਫਰ ਦੇ ਰਹੇ ਹੋ $28 ਪਰ ਆਵਰ ਦਾ, ਕੰਮ ਸਾਨੂੰ ਦੇ ਰਹੇ ਹੋ ਤੁਸੀਂ 14 ਘੰਟੇ ਕੈਸ਼ ਤੇ।
ਹੂੰ।
ਅਸੀਂ ਪਹਿਲਾਂ 14 ਘੰਟੇ ਕੈਸ਼ ਤੇ ਕੰਮ ਵੀ ਕਰੀਏ ਘੱਟ ਪੈਸਿਆਂ ਤੇ, ਫਿਰ ਤੁਹਾਨੂੰ $28 ਦੇ ਹਿਸਾਬ ਨਾਲ ਤੁਹਾਨੂੰ ਟੈਕਸ ਵੀ ਦਈਏ, ਤੁਹਾਨੂੰ 38,000 ਵੀ ਦਈਏ, ਕੰਮ ਤੁਹਾਡੀ ਮਰਜ਼ੀ ਨਾਲ ਕਰੀਏ, ਤੁਹਾਡੇ ਤੋਂ ਐਕਸਪਲੋਇਟ ਵੀ ਹੋਈਏ।
ਹੂੰ। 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 ਪੰਜਾਬ ਤੋਂ ਵਿਦਿਆਰਥੀ ਤੇ ਜਹਾਜ਼ ਭਰ ਕੇ ਆਏ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਐਂਡ 'ਚ ਜਹਾਜ਼ ਭਰ ਭਰ ਕੇ ਪੰਜਾਬ ਨੂੰ ਵਾਪਸ ਜਾਣਗੇ। ਕੋਈ ਅੰਕੜਾ 70,000 ਕਹਿੰਦਾ, ਕੋਈ ਲੱਖ ਕਹਿੰਦਾ, ਇਹ 'ਚ ਕੀ ਸੱਚਾਈ ਹੈ?
2024 ਦੇ ਵਿੱਚ 1,30,000 ਬੱਚੇ ਦਾ ਵਰਕ ਪਰਮਿਟ ਐਕਸਪਾਇਰ ਹੋਣਾ, ਪਰ ਉਹਨਾਂ ਚੋਂ ਕਿੰਨਿਆਂ ਨੇ LMI ਲੈ ਲਈ, ਕਿੰਨਿਆਂ ਨੇ USA ਦਾ ਬਾਰਡਰ ਟੱਪ ਲਿਆ, ਕਿੰਨਿਆਂ ਨੇ ਇੱਥੇ ਰਿਫਿਊਜੀ ਲਾਤੀ, ਕਿੰਨਿਆਂ ਨੇ ਸਟੱਡੀ ਚੱਕ ਲਈ, ਕਿੰਨਿਆਂ ਨੇ ਵਿਜ਼ਟਰ ਲਾਤਾ, ਇਹਦਾ ਕੋਈ ਡਾਟਾ ਨਹੀਂ।
ਅੱਛਾ। ਠੀਕ ਹੈ। ਅੱਛਾ। ਹਾਂ। ਹੂੰ।
ਸੋ ਕੋਈ ਨੰਬਰ ਨਹੀਂ ਹੈ ਕਿੰਨੇ ਵਾਪਸ ਜਾਣਗੇ, ਕਿੰਨੇ ਰਹਿਣਗੇ, ਕਿੰਨੇ ਰਿਫਿਊਜੀ ਹੋਣਗੇ।
ਤੁਸੀਂ ਸੋਲਿਊਸ਼ਨ ਕਰਾ ਲਓਗੇ, ਧਰਨੇ ਲਾ ਲਏ ਹਨਾ, ਨਵਿਆਂ ਨੇ ਆਉਣਾ ਇੱਥੇ ਵੀ, ਉਹਨਾਂ ਲਈ ਤੁਸੀਂ ਰਾਹ ਕਰੜੇ ਕਰ ਰਹੇ ਹੋ ਕਹਿੰਦੇ ਵੀ।
ਹਾਂਜੀ ਹਾਂਜੀ, ਨਹੀਂ ਇਹ ਕਰੜੇ ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੂੰ ਉਹਨਾਂ ਲਈ ਤਾਂ ਰਾਹ ਤਾਂ ਆਲਰੇਡੀ ਕਰੜੇ ਹੋ ਗਏ।
ਹਾਂ।
ਅਸੀਂ ਅੱਜ ਘੱਟ ਗਿਣਤੀ 'ਚ ਔਖੇ ਹੋ ਰਹੇ ਹਾਂ, ਕੱਲ੍ਹ ਨੂੰ ਗਿਣਤੀ ਵੱਧ ਜਾਣੀ ਹੈ, ਉਹ ਸੌਖੇ ਕਿਵੇਂ ਹੋ ਜਾਣਗੇ?
ਜੀ। ਜੀ।
ਜਦੋਂ ਸਾਨੂੰ ਇੰਨੇ ਕੁਆਲੀਫਾਈਡ ਬੰਦਿਆਂ ਨੂੰ PR ਨਹੀਂ ਮਿਲ ਰਹੀ, ਉਹਨਾਂ ਨੂੰ PR ਕਿਵੇਂ ਮਿਲ ਜਾਣੀ ਹੈ?
ਹੂੰ।
ਅਸੀਂ ਤਾਂ ਮਜਬੂਰੀ ਨੂੰ ਆਏ ਸੀ, ਉੱਥੇ ਜੌਬ ਹੈ ਨਹੀਂ, ਉੱਥੇ ਸੇਫਟੀ ਹੈ ਨਹੀਂ, ਤਾਂ ਅਸੀਂ ਮਜਬੂਰੀ 'ਚ ਇੱਥੇ ਆਏ ਸੀ ਤੇ ਅੱਜ ਅਸੀਂ ਮਜਬੂਰੀ ਬਸ ਹੀ ਇੱਥੇ ਬੈਠੇ ਹਾਂ।
ਠੀਕ ਹੈ। ਹੂੰ। ਜੀ। ਜੀ। ਹੂੰ।
ਪਰ ਜਿੰਨਾ ਦਾ ਸਰਦਾ ਉਹ ਨਾ ਆਓ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੋਂ 25 25 30 30 ਲੱਖ ਰੁਪਈਆ ਲਾ ਕੇ ਸਾਡੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਉਸ ਤੋਂ ਬਾਅਦ ਕੰਮ ਕਰਦੇ ਨੇ, ਟੈਕਸ ਭਰਦੇ ਨੇ, ਪਰ ਦੁੱਖ ਉਦੋਂ ਲੱਗਦਾ ਜਦੋਂ ਸੜਕਾਂ ਤੇ ਆ ਜਾਂਦੇ ਨੇ, ਸੜਕਾਂ ਤੇ ਧਰਨੇ ਲਾਉਂਦੇ ਆ, ਮਜਬੂਰ ਹੋ ਜਾਂਦੇ ਆ। ਅੱਜ ਮੇਰੇ ਨਾਲ ਮਹਿਕਦੀਪ ਬੈਠਾ, ਇਹਦੀ ਪੂਰੀ ਜਿਹੜੀ ਸਟੋਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂ ਬਾਈ ਜੀ ਸੜਕਾਂ ਤੇ ਆਉਣਾ ਪੈ ਗਿਆ, ਕੀ ਚੱਕਰ ਹੈ ਇਹ?
ਪਿਛਲੇ ਦਿਨਾਂ ਦੇ ਵਿੱਚ ਗਵਰਨਮੈਂਟ ਵੱਲੋਂ ਕੁਝ ਪਾਲਿਸੀ ਚੇਂਜਸ ਹੋਏ ਆ।
ਜੀ।
ਅਗਲੇ ਸਾਲ ਵੋਟਾਂ ਹੋਣ ਕਰਕੇ ਜਿਹੜੇ ਪੀਆਰ ਪਾਥਵੇਜ਼ ਆ ਉਹ ਦਿਨੋਂ ਦਿਨ ਇਹਨਾਂ ਨੇ ਸਖਤ ਕੀਤੇ ਆ।
ਜੀ।
ਇੱਕ ਵੋਟਾਂ ਲੈਣ ਵਾਸਤੇ ਤੇ ਜਿਹੜਾ ਪ੍ਰੋਪੋਗੰਡਾ ਚੱਲ ਰਿਹਾ ਐਂਟੀ ਇਮੀਗ੍ਰੈਂਟ, ਉਹਦੇ ਕਰਕੇ ਸਾਨੂੰ ਹੇਟ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ। ਜੀ।
ਸੋ ਇਹ ਸਾਰੇ ਕੁਝ ਦੇ ਚੱਲਦੇ ਜਿਹੜੀ ਪੀਆਰ ਆ ਉਹ ਔਖੀ ਕੀਤੀ ਜਾ ਰਹੀ ਹੈ ਤੇ ਜਿਹੜੇ ਬੱਚਿਆਂ ਦੇ ਵਰਕ ਪਰਮਿਟ ਆ ਉਹ ਐਕਸਪਾਇਰ ਹੋ ਰਿਹਾ ਤੇ ਉਹਨਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ ਇਹਨਾਂ ਵੱਲੋਂ।
ਜੀ।
ਸਾਨੂੰ 6-6 5-5 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਇੱਥੇ ਆ ਕੇ ਪੜ੍ਹੇ ਆ।
ਜੀ।
ਅਸੀਂ ਇੱਦਾਂ ਨਹੀਂ ਵੀ ਆ ਕੇ ਅਸੀਂ ਜਸਟ ਪੀਆਰ ਮੰਗ ਰਹੇ ਹਾਂ, ਅਸੀਂ ਕੁਆਲੀਫਾਈਡ ਆ, ਅਸੀਂ ਐਲੀਜੀਬਲ ਆ ਕੋਈ ਪੀਆਰ ਕਿਸੇ ਵੀ ਸਟਰੀਮ ਦੇ ਵਿੱਚ, ਅੱਡ ਅੱਡ ਸਟਰੀਮ ਦੇ ਵਿੱਚ ਪੀਆਰ ਲੈਣ ਲਈ।
ਜੀ। ਹਾਂ ਜੀ।
ਪਰ ਸਰਕਾਰ ਦੀਆਂ ਕੁਝ ਗਲਤ ਨੀਤੀਆਂ ਕਰਕੇ ਤੇ ਪਿਛਲੀਆਂ ਕੁਝ ਗਲਤੀਆਂ ਕਰਕੇ ਉਹ ਸਭ ਸਾਨੂੰ ਭੁਗਤਣਾ ਪੈ ਰਿਹਾ।
ਜੀ। ਹੂੰ
ਤਾਂ ਅੱਜ ਅਸੀਂ ਅੱਕ ਕੇ, ਇਹ ਤੋਂ ਪਹਿਲਾਂ ਅਸੀਂ ਮੀਟਿੰਗਾਂ ਬਹੁਤ ਕੀਤੀਆਂ, ਪਰ ਸਾਨੂੰ ਸਰਕਾਰ ਨੇ ਇੱਥੋਂ ਤੱਕ ਐਮਪੀਜ਼ ਨੇ ਕਿਹਾ ਵੀ ਸਾਡੇ ਤੋਂ ਮੈਸਅਪ ਹੋਇਆ, ਬਟ ਅਸੀਂ ਵੋਟਾਂ ਕਰਕੇ ਕੁਝ ਨਹੀਂ ਕਰ ਸਕਦੇ, ਪਰ ਹੱਲ ਨਹੀਂ ਉਹ ਦੇ ਰਹੇ।
ਹੂੰ ਹੂੰ
ਇਹ ਜ਼ਰੂਰ ਕਹਿ ਰਹੇ ਵੀ ਹਾਂ ਸਾਡੇ ਤੋਂ ਮੈਸਅਪ ਹੋਇਆ। ਤੇ 4 ਮਹੀਨੇ ਬਾਅਦ ਅਸੀਂ ਅੱਜ ਅੱਕ ਕੇ ਇੱਥੇ ਆਹ ਟੈਂਟ ਲਾਇਆ।
ਹੂੰ ਬਾਈ ਜੀ, ਤੁਸੀਂ ਕਿਹਾ ਵੀ ਮੈਂ ਪੀਆਰ ਲਈ ਐਲੀਜੀਬਲ ਹਾਂ, ਤਾਂ ਬਹੁਤ ਸਾਰੇ ਵਿਦਿਆਰਥੀ ਪੀਆਰ ਹੋਏ ਵੀ ਨੇ, ਹਨਾ, ਬਹੁਤ ਸਾਰੇ ਨਹੀਂ ਹੋਏ।
ਹਾਂਜੀ ਹਾਂਜੀ।
ਜਿਹੜੇ ਨਹੀਂ ਹੋਏ ਜਾਂ ਤੁਸੀਂ ਨਹੀਂ ਹੋਏ, ਉਹਦੇ ਪਿੱਛੇ ਕਾਰਨ ਕੀ ਮੰਨਦੇ ਹੋ, ਕੀ ਦੇਖਦੇ ਹੋ? ਪੁਆਇੰਟ ਘੱਟ ਨੇ ਤੁਹਾਡੇ?
ਇਹਦੇ ਨਹੀਂ, ਪੁਆਇੰਟ ਮੇਰੇ ਹੈਗੇ ਜਿੰਨੇ ਬਣਨੇ ਚਾਹੀਦੇ, ਮੇਰੇ ਪੁਆਇੰਟ ਉਨੇ ਬਣਦੇ ਆ, ਪਰ ਮੈਂ ਪੁਆਇੰਟ ਸਿਸਟਮ ਨੂੰ ਨਹੀਂ ਸੀ ਟਾਰਗੇਟ ਕੀਤਾ।
ਠੀਕ ਹੈ। ਹਾਂ,
ਸਟਿਲ ਮੈਂ ਕੁਆਲੀਫਾਈ ਕਰਦਾ ਆ, ਮੈਂ 450 ਪਲੱਸ ਬੈਠਾ ਆ।
ਠੀਕ ਹੈ ਜੀ।
ਹਾਂਜੀ, ਪਰ ਮੈਂ ਟਾਰਗੇਟ ਕੀਤਾ ਸੀ RNIP ਨੂੰ। ਸੋ ਇਹ ਸਾਰੇ ਬੱਚੇ ਜਿਹੜੇ ਉਹ ਅੱਡ ਅੱਡ ਸਟਰੀਮ ਨੂੰ ਟਾਰਗੇਟ ਕਰਦੇ ਆ।
ਹਾਂ ਜੀ।
ਹੁਣ ਅੱਜ ਚੱਲ ਕੀ ਰਿਹਾ, CEC ਦੇ ਡਰਾਅ ਇਹਨਾਂ ਨੇ ਪਿਛਲੇ 2 ਸਾਲ 8 ਮਹੀਨੇ ਕੋਈ ਡਰਾਅ ਨਹੀਂ ਦਿੱਤਾ, ਪਰ ਨਹੀਂ ਆਇਆ।
2 ਸਾਲ 8 ਮਹੀਨੇ ਡਰਾਅ ਨਹੀਂ ਆਏ। ਮੇਰੇ ਸੁਣਨ ਜਿਹੜੀ ਆਮ ਲੋਕਾਂ ਦੇ ਕਮੈਂਟ ਜਿਹੜੇ ਆਉਂਦੇ ਆ ਵੀ ਕੋਵਿਡ ਤੋਂ ਬਾਅਦ ਪੀਆਰ ਬੱਚੇ ਬਹੁਤ ਕੀਤੇ ਆ, ਤੇ ਕਹਿੰਦੇ ਆ।
ਨਹੀਂ, ਉਹ ਪੀਆਰ ਸੁਣਨ 'ਚ ਹੀ ਕੀਤੇ ਆ ਕਿਉਂਕਿ ਉਹ ਸਰਕਾਰ ਨੇ ਕਹਿਤਾ, ਪਰ ਜਿਹੜਾ ਡਾਟਾ ਆ ਅਸੀਂ ਤੁਹਾਨੂੰ ਸ਼ੋਅ ਕਰਨ ਨੂੰ ਤਿਆਰ ਆ।
ਹਾਂ, ਅੱਛਾ, ਹਾਂ,
ਮੇਰੇ ਕੋਲੇ ਖੁਦ ਕੋਲੇ ਸਾਰਾ ਕੁਝ ਲਿਖਿਆ ਪਿਆ, ਕੋਈ CEC draw ਉਹਦੇ ਵਿੱਚ ਨਹੀਂ ਆਇਆ।
ਅੱਛਾ,
2020 ਦੇ ਵਿੱਚ ਇੱਕ 75 ਵਾਲਾ ਡਰਾਅ ਕੱਢ ਕੇ, 21 ਦੇ ਵਿੱਚ ਸੌਰੀ 75 ਵਾਲਾ ਡਰਾਅ ਕੱਢਿਆ, 27,000 ਬੱਚਾ ਉਹਦੇ 'ਚ CEC ਦੇ ਵਿੱਚ ਲਿਆ।
ਹੂੰ ਹੂੰ ਹੂੰ
ਉਦੋਂ ਮੁੜ ਕੇ ਅੱਜ ਤੱਕ CEC ਦਾ ਕੋਈ ਡਰਾਅ ਨਹੀਂ ਸੀ ਆਇਆ ਅਪ੍ਰੈਲ ਤੱਕ। ਅਪ੍ਰੈਲ 'ਚ ਅਸੀਂ ਧਰਨੇ ਪ੍ਰਦਰਸ਼ਨ ਕਰਨੇ ਸ਼ੁਰੂ ਕੀਤੇ, ਮਈ ਤੋਂ ਇਹਨਾਂ ਨੇ ਡਰਾਅ ਦੇਣੇ 2024, ਅਪ੍ਰੈਲ 2024 ਦੇ ਵਿੱਚ ਅਸੀਂ ਪਹਿਲੀ ਮੀਟਿੰਗ ਕੀਤੀ ਆ, ਓਨਟਾਰੀਓ ਮੀਟਿੰਗ, ਜਿਹਦੇ ਵਿੱਚ ਅਸੀਂ ਸਰਕਾਰ ਨੂੰ ਇਹ ਗੱਲ ਪਹੁੰਚਾਈ ਕਿ ਅਸੀਂ ਹੁਣ ਅੱਗੇ ਮੀਟਿੰਗਾਂ ਕਰਾਂਗੇ ਤੇ ਰੋਸ ਪ੍ਰਦਰਸ਼ਨ ਕਰਾਂਗੇ, ਜਿਹਦੇ ਤੋਂ ਅਵੇਅਰ ਹੋ ਕੇ ਸਰਕਾਰ ਨੇ ਮਈ ਤੋਂ CEC ਡਰਾ ਦੇਣੇ ਸ਼ੁਰੂ ਕਰਤੇ।
ਜੀ। ਅਪ੍ਰੈਲ ਕਿੰਨਾ? 2000? ਠੀਕ ਹੈ ਜੀ। ਹੂੰ ਜੀ।
ਤੇ ਉਦੋਂ ਬਾਅਦ ਇੱਕ ਚੀਜ਼ ਚੱਲ ਰਹੀ ਹੈ ਅਪਰ ਕੈਪ ਲੋਅਰ ਕੈਪ।
ਹੂੰ
ਪਿਛਲੇ ਹਫਤੇ ਇੱਕ ਡਰਾ ਆਉਂਦਾ ਸਕਿੱਲ ਟ੍ਰੇਡ ਦਾ, ਜਿਹੜਾ 408 ਤੋਂ 435 ਦੇ ਵਿੱਚ ਬਿਲੋਂਗ ਕਰਦਾ ਹੈ। ਜਿਹੜੇ ਬੱਚੇ 408 ਤੋਂ 435 ਦੇ ਵਿੱਚ ਹੈਗੇ ਆ, ਉਹ ਸਿਰਫ ਇਨਵਾਈਟ ਹੋਣਗੇ।
ਜੀ ਜੀ। ਹੂੰ
ਜਿਹੜਾ 435 ਤੇ ਉੱਪਰ ਬੈਠਾ ਹੈ, 436 ਜਾਂ 500, 480, ਕੋਈ ਵੀ ਉਹ ਨਹੀਂ ਚੱਕਿਆ ਜਾਊਗਾ।
ਉੱਪਰ ਬੈਠਾ। ਹਾਂ ਹਾਂ ਹਾਂ।
ਇਹ ਕਿਉਂ ਹੋ ਰਿਹਾ?
ਅੱਛਾ। ਹਾਂ।
ਉਹਨਾਂ ਨੇ ਨਹੀਂ ਦੱਸਣਾ ਇਹ ਕਿਉਂ ਹੋ ਰਿਹਾ, ਨਾ ਉਹ ਦੱਸਣਗੇ, ਪਰ ਸਾਨੂੰ ਪਤਾ ਇਹ ਕਿਉਂ ਹੋ ਰਿਹਾ।
ਹੂੰ
ਕਿਉਂਕਿ 435 ਤੇ ਬੈਠਾ ਜਿਹੜਾ ਬੱਚਾ, ਉਹਦੇ ਕੋਲੇ ਆਈਲੈਟਸ ਦੇ ਬੈਂਡ ਘੱਟ ਹੋਣਗੇ ਤਾਂ ਉਹਦੇ ਸਕੋਰ ਘੱਟ ਹੈ, ਜਾਂ ਉਹਦੇ ਕੋਲੇ ਐਕਸਪੀਰੀਅੰਸ ਘੱਟ ਹੋਊਗਾ ਤਾਂ ਉਹਦੇ ਸਕੋਰ ਘੱਟ ਹੈ, ਜਾਂ ਉਹਦੀ ਪੜ੍ਹਾਈ ਘੱਟ ਹੋਊਗੀ ਤਾਂ ਉਹਦੇ ਸਕੋਰ ਘੱਟ ਹੈ।
ਹੂੰ ਓਕੇ, ਘੱਟ ਨੇ। ਸਕੋਰ ਘੱਟ ਹੈ। ਹੂੰ
ਪਰ ਜਿਹੜਾ 470 80 ਤੇ ਬੈਠਾ, ਉਹਦੇ ਕੋਲੇ ਆਈਲੈਟਸ ਦੇ ਸਕੋਰ ਵੀ ਵੱਧ ਹੋਣਗੇ ਤਾਂ ਪੁਆਇੰਟ ਵੱਧ ਹੈ, ਉਹਦੇ ਕੋਲੇ ਐਕਸਪੀਰੀਅੰਸ ਵੀ ਵੱਧ ਹੈ ਤਾਂ ਉਹਦੇ ਪੁਆਇੰਟ ਵੱਧ ਹੈ, ਉਹਦੇ ਕੋਲੇ ਐਜੂਕੇਸ਼ਨ ਵੀ ਵੱਧ ਹੈ।
ਠੀਕ ਹੈ ਜੀ। ਗੁੱਡ ਹੈ, ਐਕਸਪੀਰੀਅੰਸ ਵੀ ਹੈ। ਜੀ ਜੀ
ਇਹੀ ਤਿੰਨ ਚੀਜ਼ਾਂ ਦੇ ਪੁਆਇੰਟ ਬਣਦੇ ਆ ਸਭ ਤੋਂ ਜ਼ਿਆਦਾ।
ਜੀ ਜੀ
ਸੋ ਹੁਣ ਹੋਇਆ ਕੀ ਹੈ, ਜਿਹੜਾ 470 ਤੇ ਬੈਠਾ ਉਹ ਆਪਦੇ 3 ਦੇ 3 ਸਾਲ ਐਕਸਪੀਰੀਅੰਸ ਦੇ ਵਿੱਚ ਝੋਕ ਹਟਿਆ, ਉਹਦਾ ਹੁਣ ਐਕਸਪਾਇਰ ਹੋਣਾ ਵਰਕ ਪਰਮਿਟ।
ਜੀ ਜੀ।
ਸੋ ਉਹਨੂੰ ਮਜਬੂਰ ਕੀਤਾ ਜਾ ਰਿਹਾ ਵੀ ਤੂੰ LMI ਲੈ, ਤੂੰ ਰਿਫਿਊਜੀ ਲਾ, ਤੂੰ ਸਟੱਡੀ ਲੈ।
ਹੂੰ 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 ਹੂੰ
ਪਰ ਜਿਹੜਾ 435 ਤੇ ਬੈਠਾ ਉਹਨੂੰ ਪਤਾ ਉਹਦੇ ਕੋਲੇ ਸਾਲ ਡੇਢ ਸਾਲ ਹਲੇ ਪਿਆ, ਤੇ ਸਰਕਾਰ ਨੂੰ ਵੀ ਪਤਾ ਉਹਨੇ LMI ਨਹੀਂ ਲੈਣੀ, ਤਾਂ ਉਹਨੂੰ ਤਾਂ ਬੁਲਾ ਲਿਆ ਇਹ ਸ਼ੋਅ ਕਰਨ ਵਾਸਤੇ ਅਸੀਂ PR ਕਰ ਰਹੇ ਹਾਂ।
ਹੂੰ ਕਰ ਰਹੇ ਹਾਂ।
ਪਰ ਇਹ ਕੋਈ ਜਵਾਬ ਦੇਵੇ 435 ਵਾਲਾ ਕਿਉਂ ਤੇ 470 ਵਾਲਾ ਕਿਉਂ ਨਹੀਂ, ਅਸੀਂ ਪੁਆਇੰਟ ਕਿਵੇਂ ਘਟਾ ਲਈਏ?
ਹੂੰ ਹੂੰ ਹੂੰ
ਤੀਜੀ ਗੱਲ, PNP ਦਾ ਪ੍ਰੋਸੈਸਿੰਗ ਟਾਈਮ ਇੰਨਾ ਜ਼ਿਆਦਾ ਹੈ, 8 ਤੋਂ 10 ਮਹੀਨੇ।
ਅੱਛਾ।
ਕੋਈ ਬੰਦਾ ਕੁਛ ਕੁ ਸਟਰੀਮਾਂ ਦੇ ਵਿੱਚ ਸਾਨੂੰ ਸਾਲ ਸਾਲ ਦਾ ਐਕਸਪੀਰੀਅੰਸ ਦੇਣਾ ਪੈਂਦਾ।
ਹੂੰ
ਸਾਲ ਤੋਂ ਬਾਅਦ ਅਸੀਂ ਸਾਡੀ ਫਾਈਲ ਚੱਕੀ ਜਾਂਦੀ ਆ, ਕੋਈ ਡਰਾਅ ਆਉਂਦਾ 3 ਮਹੀਨੇ ਬਾਅਦ, 4 ਮਹੀਨੇ ਬਾਅਦ, ਪਤਾ ਨਹੀਂ ਕਿੰਨੇ ਟਾਈਮ ਬਾਅਦ ਡਰਾਅ ਆਉਣਾ।
ਜੀ
ਡਰਾਅ ਆਉਂਦਾ, ਸਾਨੂੰ ਟਾਈਮ ਦਿੱਤਾ ਜਾਂਦਾ ਡਾਕੂਮੈਂਟ ਦੇਣ ਲਈ, ਉਹ 'ਚ ਵੀ 1.5-2 ਮਹੀਨੇ ਲੱਗਦੇ ਆ।
ਜੀ।
ਸੋ 1.5 ਸਾਲ ਦਾ ਇਹ ਪੀਰੀਅਡ ਆ। ਉਦੋਂ ਬਾਅਦ ਪ੍ਰੋਸੈਸਿੰਗ ਟਾਈਮ ਨੂੰ ਲੱਗ ਰਹੇ ਨੇ 8 ਤੋਂ 10 ਮਹੀਨੇ, 2.5 ਸਾਲ ਤੋਂ ਪਲੱਸ ਪੀਰੀਅਡ ਹੋ ਗਿਆ।
ਠੀਕ ਹੈ। ਹੂੰ
3 ਸਾਲ ਦਾ ਸਾਨੂੰ ਵਰਕ ਪਰਮਿਟ ਮਿਲਣਾ।
ਹੂੰ
ਓਬਵੀਅਸ ਆ ਸਾਡਾ ਵਰਕ ਪਰਮਿਟ ਉਹ ਚੱਲਦੇ ਪ੍ਰੋਸੈਸਿੰਗ ਟਾਈਮ ਦੇ ਵਿੱਚ ਐਕਸਪਾਇਰ ਹੋਣਾ।
ਹੂੰ ਠੀਕ ਹੈ।
PNP ਦੀ ਕੰਡੀਸ਼ਨ ਹੈ, ਜੇ ਤੁਹਾਡੇ ਜੋ ਤੁਹਾਡਾ ਜੌਬ ਆਫਰ ਜਿਹਦੇ ਬਿਹਾਫ ਤੇ ਤੁਹਾਡੀ PNP ਲੱਗੀ ਹੈ, ਜੇ ਉਹ ਨਹੀਂ ਕਿਤੇ ਵੀ ਟੁੱਟਦੀ ਆ ਉਹ ਵਰਕਿੰਗ ਕੰਡੀਸ਼ਨ ਜਾਂ ਜੌਬ ਟਾਈਟਲ ਚੇਂਜ ਹੁੰਦਾ, ਤਾਂ ਜੇ ਵਰਕਿੰਗ ਆਵਰਸ ਘਟਦੇ ਆ ਤਾਂ ਤੁਹਾਡੀ PNP ਦੀ ਵਰਕਿੰਗ ਉਹ ਟੁੱਟ ਜਾਣੀ ਹੈ ਕੰਡੀਸ਼ਨ ਤੇ ਤੁਹਾਡੀ PNP drop ਹੋ ਜੂ।
ਹੂੰ ਜੀ ਜੀ ਹੂੰ ਠੀਕ ਹੈ ਜੀ।
ਹੁਣ ਜਿਹਦਾ ਵਰਕ ਪਰਮਿਟ ਹੀ ਐਕਸਪਾਇਰ ਹੋ ਗਿਆ, ਵਰਕਿੰਗ ਰਾਈਟਸ ਹੀ ਚੱਲ ਗਏ, ਉਹ ਕੰਮ ਛੱਡਣਾ ਪੈਣਾ ਉਹਨੂੰ, ਤਾਂ ਫਿਰ ਉਹਦੀ PNP automatically, ਉਹਦੇ ਤਾਂ 2 ਤੋਂ 2.5 ਸਾਲ ਗਏ ਨਾ ਖੂਹ 'ਚ, ਉਹ ਅਗਲੇ ਸਾਲ 6 ਮਹੀਨੇ ਦੇ ਵਿੱਚ ਕੀ ਕਰੇ?
ਹੂੰ ਜੀ ਜੀ। ਹੂੰ
ਇਹ ਵੀ ਸਭ ਤੋਂ ਵੱਡਾ, ਮਤਲਬ ਬਹੁਤ ਵੱਡਾ ਆ। ਹੁਣ ਜਿਹਨੂੰ ਤੁਸੀਂ ਸਟਰੀਮ ਦਿਖਾਤੀ ਵੀ ਤੂੰ ਆਹ ਸਟਰੀਮ ਦੇ ਵਿੱਚ ਆ, ਉਹਨੇ ਸਾਲ ਕਰ ਵੀ ਲਿਆ, ਤੁਸੀਂ ਉਹਦੀ ਫਾਈਲ ਚੱਕ ਵੀ ਲਈ, ਉਹਨੂੰ ਐਕਸਟੈਂਸ਼ਨ ਕਿਉਂ ਨਹੀਂ ਮਿਲ ਰਹੀ?
ਹੂੰ ਹੂੰ ਹੂੰ
ਉਹਨੇ ਤਾਂ ਤੁਹਾਡੇ ਅਕੋਰਡਿੰਗ ਸਾਰਾ ਕੁਝ ਕਰ ਲਿਆ ਨਾ, ਤੁਹਾਡੀ ਗਲਤੀ ਆ, ਤੁਸੀਂ ਉਹਦੀ ਫਾਈਲ ਤੇ 8-10 ਮਹੀਨੇ ਵੇਟ ਕਰਾ ਰਹੇ ਹੋ ਉਹਦੇ ਤੋਂ।
ਠੀਕ ਹੈ। ਹੂੰ
ਸੋ ਇਹ ਸਾਰੀਆਂ ਚੀਜ਼ਾਂ ਦੇ ਚੱਲਦੇ ਅੱਜ ਅਸੀਂ ਮਜਬੂਰ ਹੋਏ ਆ ਇੱਥੇ ਟੈਂਟ ਲਾਉਣ ਲਈ, ਕਿਉਂਕਿ ਸਾਨੂੰ ਕਿਹਾ ਗਿਆ ਐਦਾਂ ਦਾ ਕੰਮ ਕਰੋ, ਸੱਪ ਮਰ ਜੇ ਡਾਂਗ ਨਾ ਟੁੱਟੇ।
ਜੀ ਜੀ। ਹੂੰ
ਕੀ ਮਤਲਬ ਹੈ?
ਹੂੰ
ਤੁਸੀਂ ਕਮਿਊਨਿਟੀ ਜੋੜ ਲਓ, ਕਮਿਊਨਿਟੀ ਵੋਟਾਂ ਆ, ਤਾਂ ਕਿ ਸਾਨੂੰ ਡਿਸੀਜਨ ਲੈਣਾ ਸੌਖਾ ਹੋ ਜਾਵੇ ਵੀ ਉਹਨਾਂ ਨਾਲ ਵੋਟਾਂ ਖੜ ਗਈਆਂ ਸੀ ਤਾਂ ਅਸੀਂ ਵੋਟਾਂ ਦੇ ਹੱਕ 'ਚ ਡਿਸੀਜਨ ਦੇਤਾ।
ਹੂੰ ਠੀਕ ਹੈ। ਓਕੇ।
ਪਰ ਉੱਦਾਂ ਇਹਨਾਂ ਦਾ ਚੱਲ ਕੀ ਰਿਹਾ, ਐਂਟੀ ਇਮੀਗ੍ਰੈਂਟ ਮਾਹੌਲ ਬਣਾ ਰਹੇ ਨੇ।
ਹੂੰ
ਜਿਹੜੇ ਸਟੂਡੈਂਟ ਆ ਨਾ, ਇੰਟਰਨੈਸ਼ਨਲ ਸਟੂਡੈਂਟ, ਉਹਨਾਂ ਨੂੰ ਕਿਹਾ ਜਾਂਦਾ ਤੁਹਾਡੀਆਂ ਜੌਬਾਂ ਵਿਜ਼ਿਟਰ ਲੈ ਗਏ। ਜਿਹੜੇ ਇੱਥੋਂ ਦੇ ਜੰਮਪਲ ਆ, ਉਹਨਾਂ ਨੂੰ ਕਿਹਾ ਜਾਂਦਾ ਤੁਹਾਡੀਆਂ ਜੌਬਾਂ ਇੰਟਰਨੈਸ਼ਨਲ ਸਟੂਡੈਂਟ ਲੈ ਗਏ।
ਓਕੇ। ਤੁਹਾਡੀ ਸਟੂਡੈਂਟ ਜੀ।
ਸਾਨੂੰ ਪਾੜਿਆ ਜਾ ਰਿਹਾ।
ਜੀ।
ਇਹ ਜਿਹੜਾ ਨਵੇਂ ਪੁਰਾਣਿਆਂ 'ਚ ਗੈਪ ਹੈ, ਉਹ ਅੱਜ ਨਹੀਂ ਸਰਕਾਰ ਕਰਕੇ ਬਣਿਆ, ਉਹ ਸਾਡੀਆਂ ਗਲਤੀਆਂ ਕਰਕੇ ਨਹੀਂ ਬਣਿਆ।
ਹੂੰ। ਜੀ।
ਸੋ ਜਿੱਦਾਂ ਦਾ ਉਹ ਪ੍ਰੋਪੋਗੰਡਾ ਤਿਆਰ ਕਰ ਰਿਹਾ, ਆਪਾਂ ਉਹਨਾਂ ਦੇ ਝਾਂਸੇ ਦੇ ਵਿੱਚ ਫਸ ਕੇ ਉਹ ਗੈਪ ਵਧਾ ਰਹੇ ਹਾਂ।
ਜੀ। ਤੇ ਇੱਕ ਜਿਵੇਂ 2 ਸਾਲ ਦੀ ਸਟੱਡੀ, 3 ਸਾਲ ਦਾ ਵਰਕ ਪਰਮਿਟ ਆ, ਉਸ ਤੋਂ ਬਾਅਦ ਬੰਦੇ ਨੇ ਇੱਕ ਤਾਂ ਵਰਕ ਪਰਮਿਟ ਐਕਸਟੈਂਡ ਹੋ ਜਾਂਦਾ, ਹੋਰ ਕੀ ਕੀ ਰਾਹ ਹੁੰਦੇ ਆ ਬੰਦੇ ਕੋਲ?
ਹਾਂਜੀ, ਇਹਦੇ 'ਚ ਜਦੋਂ ਵੀ ਬੰਦੇ ਦਾ ਕਿਸੇ ਦਾ ਵਰਕ ਪਰਮਿਟ ਐਕਸਪਾਇਰ ਹੁੰਦਾ, ਸਭ ਤੋਂ ਪਹਿਲਾ ਰਾਹ ਹੁੰਦਾ ਆ ਵਰਕ ਪਰਮਿਟ ਐਕਸਟੈਂਸ਼ਨ ਦਾ, ਜੋ ਇੱਕ ਸਿਰਫ ਜੌਬ ਆਫਰ ਤੇ ਹੀ ਮਿਲ ਸਕਦੀ ਹੈ। ਉਹ ਹੈਗੀ LMI ਜਾਂ ਕਿਸੇ ਬਾਹਰ ਜਾ ਕੇ PNP ਜਾਂ ਕੁਝ ਐਦਾਂ ਦਾ, ਜਿਹੜੀਆਂ ਅੱਜ ਮੁੱਲ ਵਿਕਦੀਆਂ 30,000 ਪਲੱਸ।
ਠੀਕ ਹੈ ਜੀ। ਕਿੰਨੇ ਦੀਆਂ? $30,000।
ਹਾਂਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਫੋਟੋ ਦੇਖੀ ਜਿਹਦੇ ਉੱਤੇ ਲਿਖਿਆ ਅਫੋਰਡੇਬਲ ਪ੍ਰਾਈਸ, LMI ਦੀ ਅਫੋਰਡੇਬਲ ਪ੍ਰਾਈਸ।
ਅੱਛਾ, ਇਹ ਐਡ ਸੀਗੀ, ਇਹ ਕੀ ਸੀ?
ਇਹ ਗਰੁੱਪਾਂ ਦੇ ਵਿੱਚ ਸ਼ਰੇਆਮ ਚੱਲ ਰਿਹਾ।
ਅੱਛਾ।
ਹਾਂਜੀ, WhatsApp ਗਰੁੱਪਾਂ ਤੇ, Telegram ਗਰੁੱਪਾਂ ਤੇ, Instagram ਤੇ, TikTok ਤੇ ਅਫੋਰਡੇਬਲ ਪ੍ਰਾਈਸ।
ਹੂੰ ਹੂੰ
ਉਹਦੇ ਨਾਲ ਕੰਟੈਕਟ ਕੀਤਾ, ਕਹਿੰਦਾ 38,000, 38,000। ਉਹ ਅਫੋਰਡੇਬਲ ਕਿਵੇਂ ਹੋ ਗਈ?
ਹੂੰ ਹੂੰ
ਸਾਨੂੰ ਤਾਂ ਪੁੱਛ ਲਓ ਜਿਨ੍ਹਾਂ ਨੇ ਦੇਣੇ ਆ ਵੀ ਉਹ ਅਫੋਰਡੇਬਲ ਕਿਵੇਂ ਹੋ ਗਈ।
ਹੂੰ
ਅਸੀਂ ਤੁਹਾਨੂੰ 38,000 ਵੀ ਦਈਏ, ਤੁਸੀਂ ਸਾਨੂੰ ਜੌਬ ਆਫਰ ਦੇ ਰਹੇ ਹੋ $28 ਪਰ ਆਵਰ ਦਾ, ਕੰਮ ਸਾਨੂੰ ਦੇ ਰਹੇ ਹੋ ਤੁਸੀਂ 14 ਘੰਟੇ ਕੈਸ਼ ਤੇ।
ਹੂੰ
ਅਸੀਂ ਪਹਿਲਾਂ 14 ਘੰਟੇ ਕੈਸ਼ ਤੇ ਕੰਮ ਵੀ ਕਰੀਏ ਘੱਟ ਪੈਸਿਆਂ ਤੇ, ਫਿਰ ਤੁਹਾਨੂੰ $28 ਦੇ ਹਿਸਾਬ ਨਾਲ ਤੁਹਾਨੂੰ ਟੈਕਸ ਵੀ ਦਈਏ, ਤੁਹਾਨੂੰ 38,000 ਵੀ ਦਈਏ, ਕੰਮ ਤੁਹਾਡੀ ਮਰਜ਼ੀ ਨਾਲ ਕਰੀਏ, ਤੁਹਾਡੇ ਤੋਂ ਐਕਸਪਲੋਇਟ ਵੀ ਹੋਈਏ।
ਹੂੰ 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 ਹੂੰ
ਇਹ ਸਰਕਾਰ ਦੀਆਂ ਗਲਤੀਆਂ ਨਹੀਂ ਤਾਂ ਫਿਰ ਕਿਹਦੀਆਂ ਗਲਤੀਆਂ ਨੇ?
ਜੀ।
ਜੌਬ ਕ੍ਰਾਈਸਿਸ ਦੀ ਗੱਲ ਕਰਦੇ ਆ, ਪਿਛਲੇ ਸਾਲ 38,000 LMI approve ਹੋਈਆਂ ਸਾਰੇ ਸਾਲ ਦੇ ਵਿੱਚ, ਕੱਲੀਆਂ ਜਿਹੜੀਆਂ ਵਰਕ ਪਰਮਿਟ ਦਵਾਉਂਦੀਆਂ, PR supporting ਨਹੀਂ, ਜਿਹੜੀਆਂ ਬਾਹਰੋਂ ਜਾਂ ਇੱਥੇ ਬੈਠੇ ਵਿਜ਼ਟਰਾਂ ਨੂੰ LMI work permit ਦਿੰਦੀ ਆ, ਉਹ ਐਤਕੀ ਪਹਿਲੇ 3 ਮਹੀਨਿਆਂ ਦੇ ਵਿੱਚ ਹੀ 70,000 ਹੋ ਗਈਆਂ।
ਹੂੰ। ਅੱਛਾ। ਹਾਂ, ਵਰਕ ਪਰਮਿਟ ਕਰਦੇ ਹੋ ਜੀ। ਤੇ 70,000 ਹੋ ਚੁੱਕੀਆਂ ਨੇ
ਪਹਿਲੇ 3 ਮਹੀਨਿਆਂ ਦੇ ਵਿੱਚ, ਉਹ ਵੀ PR supporting ਨਹੀਂ। ਜੇ ਉਹਦੇ ਚ PR supporting ਲਾ ਲਈਏ ਤਾਂ ਲੱਖ ਨੰਬਰ ਟੱਪ ਜਾਣਾ।
ਓਕੇ।
ਕਿਹਾ ਜਾਂਦਾ ਇੰਟਰਨੈਸ਼ਨਲ ਸਟੂਡੈਂਟ ਤੁਹਾਡੀਆਂ ਜੌਬਾਂ ਖਾ ਗਏ ਜਾਂ ਇਹ ਜੌਬ ਕ੍ਰਾਈਸਿਸ ਦਾ ਕਾਰਨ ਹੈ।
ਹੂੰ
ਅਸੀਂ ਜੌਬ ਕ੍ਰਾਈਸਿਸ ਦਾ ਕਾਰਨ ਕਿਵੇਂ ਹੋ ਗਏ? ਤੁਹਾਡੀਆਂ LMI ਆ, LMI market ਦੇ ਵਿੱਚ ਆਈ, ਜੇ ਤੁਹਾਨੂੰ ਕਿਸੇ ਸਕਿੱਲ ਵਾਸਤੇ ਬੰਦਾ ਚਾਹੀਦਾ ਇੱਥੇ ਨਹੀਂ ਮਿਲ ਰਿਹਾ, ਉਹਨੂੰ ਤੁਸੀਂ ਬਾਹਰੋਂ ਬੁਲਾ ਸਕਦੇ ਹੋ।
ਹੂੰ ਹੂੰ ਹੂੰ।
ਜੇ ਇੱਥੇ ਮਿਲ ਰਿਹਾ ਤੁਸੀਂ ਇੱਥੇ ਚੱਕ ਲਓ, ਜੇ ਉਹਦੇ ਕੋਲ ਸਟੇਟਸ ਨਹੀਂ ਤੁਸੀਂ ਉਹਨੂੰ ਸਟੇਟਸ ਦਵਾ ਸਕਦੇ ਹੋ। ਇਹ LMI ਹੈ।
ਠੀਕ ਹੈ।
ਪਰ ਇੱਥੇ ਕੀ ਚੱਲ ਰਿਹਾ? ਜੇ ਮੈਂ ਕਿਤੇ ਵੀ ਕੰਮ ਕਰ ਰਿਹਾ, ਮੇਰਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਮੈਨੂੰ LMI ਚੱਕਣੀ ਪੈਣੀ ਆ ਮਜਬੂਰੀ 'ਚ, ਮੈਂ ਤਾਂ ਕੰਮ ਆਲਰੇਡੀ ਕਰ ਰਿਹਾ।
ਹੂੰ ਹੂੰ ਹੂੰ
ਉਹ ਤਾਂ ਬਿਨਾਂ ਪੈਸੇ ਦਿੱਤੇ ਵੀ ਮੈਨੂੰ ਜੌਬ ਆਫਰ ਮਿਲ ਸਕਦੀ ਹੈ, ਪਰ ਕੰਮ ਵਾਲਾ ਨਹੀਂ ਦਊਗਾ, ਕਿਉਂਕਿ ਉਹਨੂੰ ਪਤਾ ਹੈ ਜਿਹੜਾ ਬੰਦਾ ਨਹੀਂ ਵੀ ਪੈਸੇ ਲੈਂਦਾ ਉਹਦੇ ਵੀ ਨਾਲ ਦੇ ਬਹਿ ਕੇ ਉਹਨੂੰ ਦੱਸਦੇ ਆ ਵੀ ਤੂੰ ਕਮਲਾ ਹੈ, ਤੂੰ 30,000।
ਹੂੰ। ਠੀਕ ਹੈ। ਪੈਸੇ। ਹੂੰ। ਵੀ ਤੂੰ ਆ ਕਮਲਾ ਤੂੰ। ਹਾਂ।
ਇਹ ਬਿਜ਼ਨਸ ਹੈ ਇੱਥੇ ਕੰਪੀਟੀਸ਼ਨ ਐਡਾ, ਇਹ ਬਿਜ਼ਨਸ ਉੱਦਾਂ ਨਹੀਂ ਇੰਨੀਆਂ ਲੋਕੇਸ਼ਨਾਂ ਚੱਲੀ ਜਾਂਦੀਆਂ GTA ਦੇ ਵਿੱਚ ਜਾਂ ਕੈਨੇਡਾ ਦੇ ਵਿੱਚ, LMIਆਂ ਦੇ ਸਿਰ ਤੇ ਚੱਲ ਰਿਹਾ।
ਹੂੰ। ਜੀ ਜੀ। ਹੂੰ
70,000 ਤਾਂ ਸਿਰਫ ਉਹ LMI ਆ ਜਿਹੜੀ ਵਰਕ ਪਰਮਿਟ ਦਵਾਉਂਦੀ ਹੈ।
ਹੂੰ
ਨੰਬਰ ਬਹੁਤ ਜ਼ਿਆਦਾ ਆ, ਪਹਿਲੇ 3 ਮਹੀਨੇ ਦੇ ਨੰਬਰ ਆ ਇਹ, ਹੁਣ ਤੱਕ ਤਾਂ ਬਹੁਤ ਕੁਝ ਹੋ ਗਿਆ ਹੋਣਾ।
ਹੂੰ ਹੂੰ
ਹੁਣ ਜਾ ਕੇ ਕਹਿੰਦੇ ਆ ਵੀ ਵਿਜ਼ਟਰਾਂ ਨੂੰ LMI ਨਹੀਂ ਦੇਣੀ। ਐਦਾਂ ਦੇ ਫੈਸਲੇ ਅੱਜ ਤੋਂ 3 ਸਾਲ ਪਹਿਲਾਂ ਲੈ ਲੈਣੇ ਚਾਹੀਦੇ ਸੀ, ਤਾਂ ਇਹ ਸਿਚੁਏਸ਼ਨ ਨਾ ਬਣਦੀ।
ਹੂੰ ਹੂੰ ਹੂੰ।
ਇੱਕ ਤੁਸੀਂ LMI ਦਾ ਹੋ ਗਿਆ, ਹੋਰ ਕਿਹੜੇ ਕਿਹੜੇ ਰਸਤੇ ਆ?
ਓਕੇ, ਇਹਦੇ ਨਾਲ ਦੂਜਾ ਰਾਹ ਹੈਗਾ ਵਿਜ਼ਟਰ ਵੀਜ਼ਾ, ਵਿਜ਼ਟਰ ਰੈਕਡ।
ਜੀ, ਠੀਕ ਹੈ,
ਉਹ ਸਾਲ ਜਾਂ 6 ਮਹੀਨਿਆਂ ਦਾ ਮਿਲਦਾ, ਉਹ ਇੱਕ ਟੈਂਪਰੇਰੀ ਹੀ ਹੁੰਦਾ।
ਠੀਕ ਹੈ
ਜੇ ਉਹਦੇ ਤੇ ਆਪਾਂ ਬੰਦਾ ਕੋਈ ਕੰਟਰੀ ਲੀਵ ਕਰਦਾ ਤਾਂ ਵਾਪਸ ਨਹੀਂ ਆ ਸਕਦਾ, ਤਾਂ ਉਹ ਪੀਰੀਅਡ ਦੇ ਵਿੱਚ ਵਿੱਚ ਬੰਦੇ ਨੂੰ ਦੁਬਾਰੇ ਕੋਈ ਸਟੇਟਸ ਰਿਕਵਰ ਕਰਨਾ ਪਊ। ਉਹਦੇ 'ਚ ਵੀ ਦੋ ਆਪਸ਼ਨਾਂ ਆ, ਜਾਂ ਸਟੱਡੀ, ਚਾਹੇ ਵਰਕ ਪਰਮਿਟ ਐਕਸਪਾਇਰ ਹੋਣ ਤੋਂ ਬਾਅਦ ਸਟੱਡੀ ਲੈ ਲਓ, ਚਾਹੇ ਵਿਜ਼ਟਰ ਤੇ ਆ ਕੇ ਸਟੱਡੀ ਲੈ ਲਓ, ਸੇਮ ਹੀ ਹੈ।
ਜੀ, ਠੀਕ ਹੈ, ਠੀਕ ਹੈ,
ਚਾਹੇ ਵਰਕ ਪਰਮਿਟ ਐਕਸਪਾਇਰ ਹੋਣ ਤੋਂ ਬਾਅਦ LMI ਲੈ ਲਓ ਜਾਂ ਫਿਰ ਵਿਜ਼ਟਰ ਤੇ ਆ ਕੇ ਉਸ ਤੋਂ ਬਾਅਦ LMI ਲੈ ਲਓ।
ਹੂੰ ਹੂੰ
ਪਰ ਹੁਣ ਵਿਜ਼ਟਰ ਵਾਲਿਆਂ ਨੂੰ LMI ਇਹਨਾਂ ਨੇ ਬੰਦ ਕਰਤੀ।
ਹੂੰ
ਬਹੁਤੇ ਬੱਚੇ ਸੀ ਜਿਨ੍ਹਾਂ ਨੇ ਵਿਜ਼ਟਰ ਰੈਕਡ ਅਪਲਾਈ ਕੀਤਾ ਤੇ ਹੁਣ ਉਹ ਸੋਚ ਰਹੇ ਸੀ ਵੀ LMI ਲਵਾਂਗੇ, ਪਰ ਹੁਣ ਉਹਨਾਂ ਦਾ ਉਹ ਰਾਹ ਵੀ ਬੰਦ ਕਰਤਾ।
ਠੀਕ ਹੈ ਜੀ, ਉਹ ਵੀ ਰਾਹ ਬੰਦ ਕਰਤਾ।
ਹਾਂਜੀ,
ਤੇ ਇੱਕ ਨਾ ਇੱਕ ਸੋਸ਼ਲ ਮੀਡੀਆ ਤੇ ਆਮ ਬਹੁਤ ਚੱਲਦੀ ਆ ਵੀ ਜਿਵੇਂ ਸਾਡੇ ਪੰਜਾਬ ਤੋਂ ਵਿਦਿਆਰਥੀ ਇੱਥੇ ਜਹਾਜ਼ ਭਰ ਕੇ ਆਏ ਸੀ, ਵੀ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਐਂਡ 'ਚ ਜਹਾਜ਼ ਭਰ ਭਰ ਕੇ ਪੰਜਾਬ ਨੂੰ ਵਾਪਸ ਜਾਣਗੇ। ਕੋਈ ਅੰਕੜਾ 70,000 ਕਹਿੰਦਾ, ਕੋਈ ਲੱਖ ਕਹਿੰਦਾ, ਇਹ 'ਚ ਕੀ ਸੱਚਾਈ ਹੈ?
ਜਿਹੜੇ ਸਟੈਟ ਕਹਿੰਦੇ ਆ ਉਹ ਸਟੈਟ ਉਸ ਹਿਸਾਬ ਨਾਲ ਨੇ ਵੀ ਪਿਛਲੇ ਸਾਲਾਂ ਦੇ ਵਿੱਚ ਬੱਚੇ ਕਿੰਨੇ ਆਏ ਕੋਈ ਵੀ ਪਾਰਟੀਕੂਲਰ ਇਨਟੇਕ ਦੇ ਵਿੱਚ ਜਾਂ ਸਾਰੇ ਸਾਲ ਦੇ ਵਿੱਚ, ਉਹਨਾਂ ਨੂੰ ਵਰਕ ਪਰਮਿਟ ਮਿਲੇ ਤੇ ਕਿੰਨਿਆਂ ਦੇ ਮੁੱਕਣਗੇ।
ਹਾਂ ਹੂੰ
ਉਹਦੇ ਹਿਸਾਬ ਨਾਲ 2024 ਦੇ ਵਿੱਚ 1,30,000 ਬੱਚੇ ਦਾ ਵਰਕ ਪਰਮਿਟ ਐਕਸਪਾਇਰ ਹੋਣਾ, ਪਰ ਉਹਨਾਂ ਚੋਂ ਕਿੰਨਿਆਂ ਨੇ LMI ਲੈ ਲਈ, ਕਿੰਨਿਆਂ ਨੇ USA ਦਾ ਬਾਰਡਰ ਟੱਪ ਲਿਆ, ਕਿੰਨਿਆਂ ਨੇ ਇੱਥੇ ਰਿਫਿਊਜੀ ਲਾਤੀ, ਕਿੰਨਿਆਂ ਨੇ ਸਟੱਡੀ ਚੱਕ ਲਈ, ਕਿੰਨਿਆਂ ਨੇ ਵਿਜ਼ਟਰ ਲਾਤਾ, ਇਹਦਾ ਕੋਈ ਡਾਟਾ ਨਹੀਂ।
ਅੱਛਾ, ਠੀਕ ਹੈ, ਅੱਛਾ, ਹਾਂ, ਹੂੰ
ਸੋ ਕੋਈ ਨੰਬਰ ਨਹੀਂ ਹੈ ਕਿੰਨੇ ਵਾਪਸ ਜਾਣਗੇ, ਕਿੰਨੇ ਰਹਿਣਗੇ, ਕਿੰਨੇ ਰਿਫਿਊਜੀ ਹੋਣਗੇ, ਇਹਦਾ ਕੋਈ ਕੁਝ ਨਹੀਂ ਕਹਿ ਸਕਦਾ।
ਠੀਕ ਹੈ, ਹੂੰ
ਇਹ ਇੱਕ ਅਨਆਇਡੈਂਟੀਫਾਈਡ ਨੰਬਰ ਆ।
ਜੀ।
ਹਾਂਜੀ
ਇੱਕ ਨਾ ਸੋਸ਼ਲ ਮੀਡੀਆ ਤੇ ਹੇਟ ਬਹੁਤ ਹੋ ਰਹੀ ਆ, ਆਪਾਂ ਤਾਂ ਕਹਿੰਦੇ ਵੀ ਮਰਦਾ ਕੀ ਨਾ ਕਰਦਾ, ਤੁਹਾਨੂੰ ਸੜਕਾਂ ਤੇ ਆਉਣਾ ਪਿਆ ਮਜਬੂਰੀ ਨੂੰ, ਪਰ ਸੋਸ਼ਲ ਮੀਡੀਆ ਤੇ ਬਾਹਲੀ ਹੇਟ ਹੋ ਰਹੀ ਆ ਵੀ ਪੰਜਾਬੀਆਂ ਨੇ ਪੰਜਾਬੀਆਂ ਦਾ ਨਾਮ ਬਦਨਾਮ ਕਰਕੇ ਰੱਖਤਾ, ਜਿੱਥੇ ਦੇਖੋ ਧਰਨਾ ਲੱਗਿਆ ਹੋਇਆ ਹੈ।
ਹਾਂਜੀ,
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧਰਨਾ ਸਾਨੂੰ ਮਜਬੂਰੀ ਚ ਲਾਉਣਾ ਪੈਂਦਾ। ਪਿਛਲੇ ਕੁਝ ਸਾਲਾਂ ਦੀ ਹਿਸਟਰੀ ਚੱਕ ਲਈਏ, ਮੈਂ ਨੌਜਵਾਨ ਸਪੋਰਟ ਨੈਟਵਰਕ ਦਾ ਮੈਂਬਰ ਹਾਂ।
ਜੀ ਜੀ
ਅਸੀਂ 8 ਤੋਂ 9 ਲੱਖ ਦਾ ਡਾਲਰ ਅਸੀਂ EMPLOYER ਤੋਂ ਰਿਕਵਰ ਕਰਾਇਆ ਵੇਜ ਥੈਫਟ ਦਾ।
ਜੀ ਜੀ
ਜਿਹੜੇ ਬੰਦਿਆਂ ਕੋਲੇ ਅੱਜ ਆਰਡਰ ਟੂ ਪੇ ਪਿਆ, ਉਹ ਤਨਖਾਹ ਨਹੀਂ ਦੇ ਰਹੇ, ਉਹ ਲੇਬਰ ਕੋਰਟ ਵੱਲੋਂ ਆਇਆ।
ਹੂੰ ਹੂੰ
ਜਿਹੜੇ ਵਿਦਵਾਨ ਆ ਨਾ, ਉਹ ਕਹਿੰਦੇ ਆ ਲੇਬਰ ਕੋਰਟ ਜਾਓ, ਪਰ ਉਹਨਾਂ ਨੂੰ ਨਹੀਂ ਪਤਾ ਲੇਬਰ ਕੋਰਟ ਤੋਂ ਆਰਡਰ ਟੂ ਪੇ ਹੀ ਮਿਲ ਸਕਦਾ, ਐਨਫੋਰਸਮੈਂਟ ਹੈ ਨਹੀਂ।
ਠੀਕ ਆ, ਹਾਂ, ਲੇਬਰ ਕੋਡ ਤੇ ਆਣਾ ਜੀ
ਉਹ ਆਰਡਰ ਟੂ ਪੇ ਤਾਂ ਰੱਖੀ ਬੈਠੇ ਆ ਪਰ ਪੇ ਨਹੀਂ ਦੇ ਰਹੇ।
ਜੀ
ਅਸੀਂ ਧਰਨੇ ਲਾ ਕੇ ਹੁਣ ਉਹ ਤਾਂ ਸਾਡੇ ਲਈ ਤਾਂ ਉਹ ਸਕਸੈਸ ਹੈ।
ਹੂੰ
ਪਿਛਲੇ ਸਾਲ ਬੱਚਿਆਂ ਨੇ 25,000 ਦੇ ਕੇ ਲਾਇਰ ਕਰਕੇ ਕੇਸ ਫਾਈਟ ਕੀਤੇ ਜਿਹੜੇ ਫੇਕ ਆਫਰ ਲੈਟਰ ਵਾਲੇ ਸੀ।
ਅੱਛਾ,
ਉਦੋਂ ਕਹਿੰਦੇ ਇਹਨਾਂ ਨੇ ਆਈਲੈਟਸ ਫੇਕ ਲਾਈ ਆ, ਇਹਨਾਂ ਦੇ ਡਾਕੂਮੈਂਟ, ਇਹਨਾਂ ਦੀ ਪੜ੍ਹਾਈ ਫੇਕ ਹੈ, ਵੀ ਇਹ ਜਾਣ ਕੇ ਕਰਕੇ ਆਏ ਆ।
ਹੂੰ ਫੇਕ ਹੈ ਜੀ,
ਉਦੋਂ ਇਹੀ ਲੋਕ ਜਿਹੜੇ ਅੱਜ ਹੇਟ ਕਰ ਰਹੇ ਆ, ਉਹਨਾਂ ਦਾ ਇਹ ਕਹਿਣਾ ਸੀ। ਪਰ ਅੱਜ ਉਹ ਬ੍ਰਜੇਸ਼ ਮਿਸ਼ਰਾ ਜਿਹਨੇ ਫੇਕ ਆਫਰ ਲੈਟਰ ਦਿੱਤੇ ਆ, ਅੱਜ ਉਹ ਜੇਲ੍ਹ 'ਚ ਬੈਠਾ।
ਠੀਕ ਹੈ, ਹਾਂ, ਜੇਲ੍ਹ ਚ, ਹੂੰ
ਪਰ ਅੱਜ ਉਹ ਮੂੰਹ ਨਹੀਂ ਖੋਲਣਗੇ, ਅੱਜ ਨਹੀਂ ਕਹਿਣਗੇ ਧਰਨਾ ਕਿਸੇ ਚੰਗੇ ਕੰਮ ਵਾਸਤੇ ਤੇ ਕਿੰਨੇ ਸੌ ਜਵਾਕਾਂ ਦੀ ਜ਼ਿੰਦਗੀ ਬਣਾ ਗਿਆ।
ਹੂੰ
ਉਦੋਂ ਵੀ ਧਰਨਾ ਲਾਇਆ ਤਾਂ ਉਹ ਬੱਚਿਆਂ ਦੀ ਜ਼ਿੰਦਗੀ ਬਚੀ, ਹੋਰ ਕੋਈ ਰਾਹ ਨਹੀਂ ਸੀ ਬਚਿਆ ਸਾਡੇ ਕੋਲੇ।
ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਵਿਨੀਪੈਗ ਦੇ ਵਿੱਚ ਉਹਨਾਂ ਦੀ ਗੱਲ ਹੀ ਉਦੋਂ ਸੁਣੀ ਜਦੋਂ ਬੱਚਿਆਂ ਨੇ ਧਰਨਾ ਲਾਇਆ, ਉਦੋਂ ਉਹਨਾਂ ਦੀ ਪਬਲਿਕ ਪਾਲਿਸੀ ਆਈ।
ਹੂੰ ਹੂੰ ਹੂੰ
ਅੱਜ ਇੱਥੇ ਕੰਜ਼ਰਵੇਟਿਵ ਦੇ ਲੀਡਰ ਇਹ ਕਹਿ ਰਿਹਾ, ਜਦੋਂ ਗਰਾਊਂਡ ਤੇ ਕੋਈ ਹਲਚਲ ਹੋਊ ਉਦੋਂ ਅਸੀਂ ਗੱਲ ਕਰਾਂਗੇ, ਹੁਣ ਸਾਨੂੰ ਕੋਈ ਇੰਟਰਸਟ ਨਹੀਂ।
ਹੂੰ ਹੂੰ
ਉਹਦਾ ਮਤਲਬ ਇਹੀ ਹੈ ਵੀ ਸਾਨੂੰ ਮਜਬੂਰ ਕੀਤਾ ਜਾ ਰਿਹਾ।
ਹੂੰ
ਮਾਂ ਵੀ ਉਦੋਂ ਜਵਾਕ ਨੂੰ ਦੁੱਧ ਪਿਆਉਂਦੀ ਹੈ ਜਦੋਂ ਜਵਾਕ ਰੋਂਦਾ।
ਜੀ।
ਇਹ ਐਗਜ਼ਾਮਪਲ ਨੇ ਜਿੱਥੇ ਸਾਨੂੰ ਮਜਬੂਰ ਕੀਤਾ ਜਾ ਰਿਹਾ ਵੀ ਧਰਨਾ ਲਾਓ ਫੇਰ ਤੁਹਾਡੀ ਗੱਲ ਸੁਣੀ ਜਾਊਗੀ।
ਹੂੰ ਹੂੰ
ਪਿਛਲੇ ਅਪ੍ਰੈਲ 'ਚ ਅਸੀਂ ਕਰਨਾ ਸ਼ੁਰੂ ਕੀਤਾ, ਮਈ ਤੋਂ ਸੀਈਸੀ ਡਰਾਅ ਆਉਣੇ ਸ਼ੁਰੂ ਹੋ ਗਏ।
ਹੂੰ
ਉਹਦਾ ਕੀ ਮਤਲਬ ਹੈ?
ਜੀ।
ਉਹਦਾ ਵੀ ਇਹੀ ਮਤਲਬ ਹੈ ਜੇ ਅਸੀਂ ਜਥੇਬੰਦ ਹੋਏ ਤਾਂ ਸਰਕਾਰ ਨੇ ਇਹ ਕੰਮ ਪਿਛਲੇ 2 ਸਾਲ 8 ਮਹੀਨਿਆਂ ਤੋਂ ਨਹੀਂ ਸੀਈਸੀ ਡਰਾਅ ਦਿੱਤੇ।
ਹੂੰ ਹੂੰ
ਸੋ ਇਹ ਸਾਨੂੰ ਮਜਬੂਰ ਕੀਤਾ ਜਾ ਰਿਹਾ ਧਰਨੇ ਲਈ। ਸਾਡਾ ਕਿਹੜਾ ਜੀ ਕਰਦਾ ਠੰਡ 'ਚ ਆ ਕੇ ਬੈਠਣ ਦਾ?
ਹੂੰ
ਸਾਡਾ ਨਹੀਂ ਜੀ ਕਰਦਾ ਅਸੀਂ ਵੀ ਘੁੰਮੀਏ।
ਹੂੰ। ਇੱਕ ਗੱਲ ਸੁਣਨ ਚਾਹੁੰਦੇ, ਜਿਵੇਂ ਤੁਸੀਂ ਸੋਲਿਊਸ਼ਨ ਕਰਾ ਲਓਗੇ, ਧਰਨੇ ਲਾ ਲਏ ਹਨਾ, ਸਰਕਾਰ ਤੇ ਪ੍ਰੈਸ਼ਰ ਪਊਗਾ, ਚਲੋ ਜਿੱਦਾਂ ਵੀ ਆ, ਵੀ ਜਿਹੜੇ ਆਉਣ ਵਾਲੇ ਸਟੂਡੈਂਟ ਨੇ, ਨਵਿਆਂ ਨੇ ਆਉਣਾ ਇੱਥੇ ਵੀ, ਉਹਨਾਂ ਲਈ ਤੁਸੀਂ ਰਾਹ ਕਰੜੇ ਕਰ ਰਹੇ ਹੋ ਕਹਿੰਦੇ ਵੀ।
ਹਾਂਜੀ ਹਾਂਜੀ। ਨਹੀਂ, ਇਹ ਕਰੜੇ ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੂੰ ਉਹਨਾਂ ਲਈ ਤਾਂ ਰਾਹ ਤਾਂ ਆਲਰੇਡੀ ਕਰੜੇ ਹੋ ਗਏ।
ਹਾਂ
ਅਸੀਂ ਅੱਜ ਘੱਟ ਗਿਣਤੀ 'ਚ ਔਖੇ ਹੋ ਰਹੇ ਹਾਂ, ਕੱਲ੍ਹ ਨੂੰ ਗਿਣਤੀ ਵੱਧ ਜਾਣੀ ਹੈ, ਉਹ ਸੌਖੇ ਕਿਵੇਂ ਹੋ ਜਾਣਗੇ?
ਜੀ ਜੀ।
ਜਦੋਂ ਸਾਨੂੰ ਇੰਨੇ ਕੁਆਲੀਫਾਈਡ ਬੰਦਿਆਂ ਨੂੰ PR ਨਹੀਂ ਮਿਲ ਰਹੀ, ਉਹਨਾਂ ਨੂੰ PR ਕਿਵੇਂ ਮਿਲ ਜਾਣੀ ਹੈ?
ਹੂੰ ਹੂੰ
ਨਾ ਤਾਂ ਸਾਰੇ ਟਰਾਂਸਪੋਰਟੇਸ਼ਨ 'ਚ ਜਾ ਸਕਦੇ ਆ, ਨਾ ਸਾਰੇ ਹੈਲਥ ਕੇਅਰ 'ਚ ਜਾ ਸਕਦੇ ਆ, ਨਾ ਸਾਰੇ ਸਕਿੱਲ 'ਚ ਜਾ ਸਕਦੇ ਆ, ਨਾ ਸਾਰੇ LMIA ਲੈ ਸਕਦੇ ਆ, ਫਿਰ ਉਹਨਾਂ ਨੂੰ PR ਕਿੱਥੋਂ ਮਿਲਣੀ ਆ?
ਹੂੰ ਹੂੰ
ਰਾਹ ਤਾਂ ਉਹਨਾਂ ਦੇ ਆਲਰੇਡੀ ਔਖੇ ਹੋ ਗਏ, ਹੇਟ ਤਾਂ ਗਵਰਨਮੈਂਟ ਨੇ ਆਲਰੇਡੀ ਪੈਦਾ ਕਰਤੀ, ਸੌਖਾ ਰਾਹ ਰਹਿ ਕਿੱਥੇ ਗਿਆ?
ਹੂੰ ਜੀ। ਹੂੰ
ਤਾਂ ਅਸੀਂ ਤਾਂ ਰਾਹ ਸੌਖਾ ਕਰ ਰਹੇ ਹਾਂ। ਜੇ ਸਾਡਾ ਰਾਹ ਬਣਦਾ, ਸਾਡੀਆਂ ਮੰਗਾਂ ਤੇ ਪਹਿਰਾ ਹੁੰਦਾ, ਸਰਕਾਰ ਕੋਈ ਡਿਸੀਜਨ ਦਿੰਦੀ ਹੈ, ਤਾਂ ਰਾਹ ਤਾਂ ਸੌਖਾ ਹੋਣਾ।
ਹੂੰ ਜੀ। ਕੋਈ ਆਉਣ ਵਾਲੇ ਜਿਹੜਾ ਉਹਨਾਂ ਸਟੂਡੈਂਟ ਉੱਧਰੋਂ ਤਿਆਰੀ ਖਿੱਚ ਰਹੇ ਨੇ ਆਉਣ ਦੀ ਕਨੇਡਾ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੁਛ ਇੱਦਾਂ ਦਾ ਕੋਈ ਕੋਰਸ ਕੋਈ ਜਾਂ ਕੁਛ ਸੁਜੈਸਟ ਕਰਨਾ ਚਾਹੁੰਦੇ ਹੋ ਵੀ ਉਹ ਰਸਤਾ ਉਹਦਾ ਸਹੀ ਠੀਕ ਰਹੇ?
ਉਧਰੋਂ ਜੇ ਕੋਈ ਆਉਂਦਾ, ਵੈਸੇ ਵਿੱਚ ਜੇ ਟ੍ਰੈਂਡ ਚੱਲਿਆ ਵੀ ਕਈ ਹੁਣ ਸ਼ੌਂਕ ਨੂੰ ਆ ਰਹੇ ਆ, ਪਰ ਪਹਿਲਿਆਂ 'ਚ ਜਾਂ ਅਸੀਂ ਤਾਂ ਮਜਬੂਰੀ ਨੂੰ ਆਏ ਸੀ, ਉੱਥੇ ਜੌਬ ਹੈ ਨਹੀਂ, ਉੱਥੇ ਸੇਫਟੀ ਹੈ ਨਹੀਂ, ਤਾਂ ਅਸੀਂ ਮਜਬੂਰੀ 'ਚ ਇੱਥੇ ਆਏ ਸੀ ਤੇ ਅੱਜ ਅਸੀਂ ਮਜਬੂਰੀ ਬਸ ਹੀ ਇੱਥੇ ਬੈਠੇ ਹਾਂ।
ਹਾਂ। ਅੱਛਾ, ਠੀਕ ਹੈ। ਹੂੰ ਜੀ ਜੀ। ਹੂੰ
ਪਰ ਜਿੰਨਾ ਦਾ ਸਰਦਾ ਉਹ ਨਾ ਆਓ, ਤੇ ਜੇ ਆਉਣਾ ਹਰ ਕੋਈ ਇੱਕ ਮਤਲਬ ਬੈਟਰ ਫਿਊਚਰ ਲਈ ਇੱਥੇ ਆਉਂਦਾ।
ਹਾਂ ਹਾਂ ਹਾਂ।
ਅਸੀਂ ਵੀ ਬੈਟਰ ਫਿਊਚਰ ਲਈ ਆਏ ਸੀ।
ਠੀਕ। ਜੀ ਜੀ ਜੀ।
1900 'ਚ ਜਿਹੜੇ ਆਏ ਆ, 1910, 20, 30 ਜਦੋਂ ਵੀ ਆਏ ਆ, ਸਾਰੇ ਬੈਟਰ ਫਿਊਚਰ ਲਈ ਹੀ ਇੱਥੇ ਆਏ ਆ, ਕੋਈ ਵੀ ਸ਼ੌਂਕ ਨੂੰ ਨਹੀਂ ਸੀ ਆਇਆ।
ਹਾਂ। ਹੂੰ
ਤਾਂ ਜਿੰਨਾ ਦੀ ਮਜਬੂਰੀ ਹੈ, ਜੇ ਸਰਦਾ ਤਾਂ ਸਾਰੋ, ਪਰ ਜੇ ਮਜਬੂਰੀ ਹੈ ਤਾਂ ਘੱਟੋ ਘੱਟ ਗ੍ਰੈਜੂਏਸ਼ਨ ਜਾਂ ਕੋਈ ਸਕਿੱਲ ਸਿੱਖ ਕੇ ਆਓ, ਐਦਾਂ ਹੀ ਮੂੰਹ ਚੱਕ ਕੇ ਨਾ ਆਓ।
ਹੂੰ ਹੂੰ ਹੂੰ
ਹੁਣ ਉਹ ਟਾਈਮ ਨਹੀਂ ਰਿਹਾ, ਚਾਹੇ ਉਹ ਵੋਟਾਂ ਕਰਕੇ ਆ ਜਾਂ ਆਉਣ ਵਾਲੀ ਸਰਕਾਰ ਕੁਛ ਵੀ ਕਿੱਦਾਂ ਦੇ ਕਾਨੂੰਨ ਲੈ ਕੇ ਆਊ, ਸਾਨੂੰ ਕੁਛ ਨਹੀਂ ਪਤਾ।
ਹੂੰ।
ਪਰ ਇਹ ਜ਼ਰੂਰ ਹੈ ਵੀ ਪਹਿਲਾਂ ਨਾਲੋਂ ਪਹਿਲਾਂ ਵਾਲਾ ਕੈਨੇਡਾ ਨਹੀਂ ਰਿਹਾ, ਪਹਿਲਾਂ ਵਾਲੀਆਂ ਸਰਕਾਰਾਂ ਨਹੀਂ ਰਹੀਆਂ।
ਤੁਸੀਂ ਕਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਸਰਕਾਰ ਹੋਰ ਸਖਤ ਕੁਛ ਕਰ ਸਕਦੀ ਆ।
ਹਾਂਜੀ, ਜੋ ਸਿਗਨਲ ਆ ਰਹੇ ਆ ਉਹਦੇ ਤੋਂ ਤਾਂ ਇਹੀ ਲੱਗਦਾ ਵੀ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤਾਈ ਦਿਖਾਊਗੀ ਤੇ ਰੂਲ ਦਿਨੋਂ ਦਿਨ ਸਖਤ ਹੋਣਗੇ।
ਹਾਂ। ਅੱਛਾ। ਇੱਕ ਪਾਸੇ ਸਟੂਡੈਂਟ ਆ ਧਰਨੇ ਲਾ ਰਿਹਾ ਸੜਕਾਂ ਤੇ ਬੈਠਾ, ਇੱਕ ਪਾਸੇ ਪਲਾਜ਼ਿਆਂ ਵਿੱਚ ਗੇੜੇ ਵੀ ਵੱਜ ਰਹੇ ਨੇ, ਇੱਥੇ ਲਗਾਤਾਰ ਜਿਹੜੀ ਚੋਰੀਆਂ ਹੁੰਦੀਆਂ ਨੇ ਉਹਦੇ ਪਿੱਛੇ ਵੀ ਸੁਣਨ ਵਿੱਚ ਸੋਸ਼ਲ ਮੀਡੀਆ ਤੇ ਆਉਂਦਾ ਵੀ ਇਹ ਸਟੂਡੈਂਟ ਜ਼ਿੰਮੇਵਾਰ ਨੇ।
ਇਹ ਵੀ ਕੁਛ ਕੁ ਗੱਲ ਸੱਚ ਹੈ, ਕੁਛ ਕੁ ਝੂਠ ਹੈ।
ਹੂੰ ਹੂੰ
ਸਾਰਿਆਂ ਨੇ ਖਬਰਾਂ ਪੜ੍ਹਦੇ ਆ, ਉਹਦੇ 'ਚ 30-40 ਬੰਦੇ ਫੜ ਲੈਂਦੇ ਆ। ਕਾਰ ਥੈਫਟ ਦੇ ਵਿੱਚ 30-30, 40-40 ਬੰਦੇ ਫੜੇ ਜਾਂਦੇ ਆ। ਮੈਂ ਦੇਖਦਾ ਉਹਦੇ ਵਿੱਚ 2 ਜਾਂ 3 ਬੰਦੇ ਸਟੂਡੈਂਟ ਹੁੰਦੇ ਆ ਜਾਂ ਸਾਡੀਆਂ ਉਮਰਾਂ ਦੇ ਹੁੰਦੇ ਆ, ਜਿਨ੍ਹਾਂ ਨੂੰ ਪਤਾ ਲੱਗਦਾ ਵੀ ਇਹ ਸ਼ਾਇਦ ਇੰਡੀਆ ਤੋਂ ਸਾਡੀ ਉਮਰ 'ਚ ਜਾਂ ਇੰਟਰਨੈਸ਼ਨਲ ਸਟੂਡੈਂਟ ਉਹ ਇੱਥੇ ਆਏ ਸੀ। ਪਰ ਮੋਸਟਲੀ ਜਿਹੜੇ ਉਹ ਹੋਰ ਕਮਿਊਨਿਟੀਜ਼ ਦੇ ਜਾਂ ਇੱਥੋਂ ਦੇ ਬੋਰਨ, ਪਤਾ ਲੱਗਦਾ ਦੇਖਣ ਨੂੰ ਵੀ ਉਹ ਬੰਦੇ ਆ। ਗਲਤ ਅਨਸਰ ਹਰ ਇੱਕ ਕਮਿਊਨਿਟੀ ਦੇ ਵਿੱਚ ਹੁੰਦੇ ਆ, ਚਾਹੇ ਕੋਈ ਵਾਈਟ ਕਮਿਊਨਿਟੀ ਹੈ, ਚਾਹੇ ਬਲੈਕ ਕਮਿਊਨਿਟੀ ਹੈ, ਜਾਂ ਸਾਡੀ ਕਮਿਊਨਿਟੀ ਹੈ, ਜਾਂ ਪੁਰਾਣੇ ਆ ਜਾਂ ਨਵੇਂ ਆ, ਹਰ ਕਮਿਊਨਿਟੀ ਦੇ ਵਿੱਚ ਗਲਤ ਅਨਸਰ ਹੁੰਦੇ ਆ। ਸਾਰਿਆਂ ਨੂੰ ਇੱਕੋ ਤਿੱਕੜੀ ਦੇ ਵਿੱਚ ਨਹੀਂ ਤੋਲਣਾ ਚਾਹੀਦਾ। ਜਿਹੜੇ ਅੱਜ ਇੱਥੇ ਧਰਨਾ ਲਾ ਰਹੇ ਆ, ਇਹ ਸਾਰੇ ਮਿਹਨਤੀ ਆ, ਜਿਨ੍ਹਾਂ ਨੇ ਦੋ ਦੋ ਸ਼ਿਫਟਾਂ ਵੀ ਲਾਈਆਂ। ਸਰਕਾਰ ਦੇ ਬਣਾਏ ਰਾਹਾਂ ਤੇ ਅਸੀਂ ਚੱਲੇ ਆ, ਪਰ ਅੱਜ ਸਰਕਾਰ ਦੇ ਰਾਹ ਬਦਲ ਗਏ ਤਾਂ ਉਹਦੇ 'ਚ ਸਾਡੀ ਕੋਈ ਗਲਤੀ ਨਹੀਂ। ਹਾਂ, ਜਿਹੜੇ ਪਲਾਜ਼ਿਆਂ 'ਚ ਜਾਂਦੇ ਆ, ਸਾਨੂੰ ਵੀ ਪਤਾ ਜਾਂਦੇ ਆ, ਉਹ 2% ਹੋਣਗੇ, 5% ਹੋਣਗੇ। ਅਸੀਂ ਉਹਨਾਂ ਦੀ ਨਿੰਦਿਆ ਕਰਦੇ ਆ, ਅਸੀਂ ਉਹਨਾਂ ਨੂੰ ਜਮਾਂ ਸਪੋਰਟ ਨਹੀਂ ਕਰਦੇ। ਜੇ ਉਹਨਾਂ ਤੇ ਕੋਈ ਕ੍ਰਿਮੀਨਲ ਚਾਰਜਿਸ ਪੈਂਦਾ ਆ, ਅਸੀਂ ਖੁਦ ਕਹਿੰਦੇ ਉਹਨਾਂ ਨੂੰ ਡਿਪੋਰਟ ਹੋਣਾ ਚਾਹੀਦਾ। ਉਹਨਾਂ ਕਰਕੇ ਸਾਨੂੰ ਬਹੁਤ ਹੇਟ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਉਹਨਾਂ ਨੂੰ ਵੀ ਬੇਨਤੀ ਹੈ, ਜੇ ਤੁਸੀਂ ਕਰ ਉੱਥੇ ਵੀ ਜਾ ਕੇ ਖੜ੍ਹ ਹੀ ਰਹੇ ਆ, ਇੱਥੇ ਆ ਕੇ ਸਾਡੀ ਸਪੋਰਟ ਲਈ ਵੀ ਖੜ੍ਹ ਸਕਦੇ ਆ।
ਠੀਕ ਹੈ।
ਪਰ ਉਹਨਾਂ ਨੇ ਨਹੀਂ ਕਰਨਾ। ਉਹ ਉਹਨਾਂ ਦੀ ਕੰਪਨੀ ਇਦਾਂ ਦੀ ਹੈ, ਉਹਨਾਂ ਨੂੰ ਕੈਨੇਡਾ ਇਹਨੂੰ ਸਿਖਾਇਆ ਹੀ ਇਹ ਜਾਂਦਾ ਵੀ ਜ਼ਿੰਦਗੀ ਤਾਂ ਇਹੀ ਹੈ, ਪਲਾਜ਼ਿਆਂ 'ਚ ਖੜ੍ਹ ਲੈ, ਗੇੜੀਆਂ ਮਾਰ ਲਈਆਂ। ਪਰ ਸਾਨੂੰ ਪਤਾ ਜ਼ਿੰਦਗੀ ਕੀ ਹੈ। ਅਸੀਂ ਪਿੱਛੋਂ ਕਰਜ਼ਾ ਚੱਕ ਕੇ ਆਏ ਆ, ਅਸੀਂ ਘਰ ਸਾਂਭਣਾ ਆ, ਅਸੀਂ ਮਾਂ ਪਿਓ ਆਪਦੇ ਭੈਣ ਭਾਈ ਸਾਂਭਣੇ ਆ, ਤਾਂ ਅਸੀਂ ਇੱਧਰ ਮਿਹਨਤ ਕਰਦੇ ਆ। ਇਹ ਜ਼ਿੰਦਗੀ ਹੈ। ਜ਼ਿੰਦਗੀ ਕੋਈ ਸੁਪਨਾ ਲੈ ਕੇ, ਕੋਈ ਇੱਕ ਮਿਸ਼ਨ ਲੈ ਕੇ, ਟਾਰਗੇਟ ਬਣਾ ਕੇ ਚੱਲਣਾ ਜ਼ਿੰਦਗੀ ਹੈ। ਪਲਾਜ਼ਿਆਂ 'ਚ ਗੇੜੀਆਂ ਮਾਰਨੀਆਂ, ਕੁੜੀਆਂ ਛੇੜਨੀਆਂ ਜ਼ਿੰਦਗੀ ਨਹੀਂ ਹੈਗੀ।
ਅੱਜ ਤੁਹਾਨੂੰ ਕਨੇਡਾ ਨੇ ਸੜਕਾਂ ਤੇ ਮਜਬੂਰ ਕਰਤਾ ਆਉਣ ਨੂੰ। ਤੁਸੀਂ ਕਨੇਡਾ ਨੂੰ ਚੰਗਾ ਸਮਝਦੇ ਹੋ? ਵੈਸੇ ਆਮ ਗੱਲ ਕਰਦਾ ਮੈਂ ਵੀ ਕਨੇਡਾ ਤੁਹਾਡੇ ਲਈ ਕੀ ਆ?
ਕਨੇਡਾ ਕਦੇ ਵੀ ਮਾੜਾ ਨਹੀਂ ਸੀ।
ਜੀ।
ਕੋਈ ਵੀ ਦੇਸ਼ ਕਦੇ ਮਾੜਾ ਨਹੀਂ ਹੁੰਦਾ। ਸਾਡੇ ਲਈ ਪੰਜਾਬ ਜਾਂ ਇੰਡੀਆ ਵੀ ਮਾੜਾ ਨਹੀਂ।
ਜੀ।
ਸਰਕਾਰਾਂ ਉੱਥੇ ਵੀ ਮਾੜੀਆਂ ਨੇ, ਅੱਜ ਦੀ ਸਰਕਾਰ ਇੱਥੇ ਵੀ ਮਾੜੀ ਹੈ।
ਜੀ।
ਇਹ ਸਰਕਾਰ ਦੀਆਂ ਕੁਝ ਕੁ ਨੀਤੀਆਂ ਜਾਂ ਗਲਤੀਆਂ ਪਿੱਛੇ ਹੋਈਆਂ, ਸਾਨੂੰ ਵੀ ਸਫਰ ਕਰਨਾ ਪੈ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਸਰਕਾਰ ਵੀ ਸਫਰ ਕਰੂਗੀ।
ਨਾਲੇ ਕਹਿੰਦੇ ਵੀ ਟਰੂਡੋ ਸਾਹਿਬ ਨੇ ਤਾਂ ਵੀ ਪੰਜਾਬੀਆਂ ਨੂੰ ਬਹੁਤ ਉੱਪਰ ਚੱਕ ਲਿਆ।
ਉਹ ਪਹਿਲਾਂ ਹੀ ਚੱਕ ਲਿਆ ਜਿਹੜਾ ਚੱਕ ਲਿਆ, ਪਰ ਹੁਣ ਉਹਨਾਂ ਤੋਂ ਜਾਂ ਤਾਂ ਕੋਵਿਡ ਤੋਂ ਬਾਅਦ ਸਮਝ ਨਹੀਂ ਆਈ ਉਹਨਾਂ ਨੂੰ, ਜਾਂ ਉਹਨਾਂ ਕੋਲੇ ਕੋਈ ਇਦਾਂ ਦਾ ਪਾਲਿਸੀ ਮੇਕਰ ਇਦਾਂ ਦੇ ਰਹੇ ਆ। ਇਹ ਹੁਣ ਉਹਨਾਂ ਨੂੰ ਬੈਟਰ ਪਤਾ ਵੀ ਉਹਨਾਂ ਦੇ ਕਿਹੜੀ ਇਦਾਂ ਦੀ ਉਹਨਾਂ ਤੇ ਗੱਲ ਬਣੀ ਵੀ ਉਹਨਾਂ ਨੂੰ ਇਦਾਂ ਦੇ ਡਿਸੀਜਨ ਲੈਣੇ ਪੈ ਗਏ, ਜਿਹਦੇ ਕਰਕੇ ਉਹਨਾਂ ਤੋਂ ਗਲਤੀਆਂ ਹੋ ਗਈਆਂ ਤੇ ਆਹ ਸਿਚੁਏਸ਼ਨ ਕੈਨੇਡਾ ਦੇ ਵਿੱਚ ਬਣ ਗਈ। ਹਾਊਸਿੰਗ ਕ੍ਰਾਈਸਿਸ ਆ ਗਿਆ। ਹਾਊਸਿੰਗ ਕ੍ਰਾਈਸਿਸ ਘੱਟ, ਉਹ ਅਫੋਰਡੇਬਿਲਟੀ ਕ੍ਰਾਈਸਿਸ ਜ਼ਿਆਦੇ ਆ।
ਜੀ।
ਕੌਂਡੋ ਵਿਹਲੇ ਪਏ ਆ ਟੋਰਾਂਟੋ ਦੇ ਵਿੱਚ, ਬਟ ਉਹ ਅਫੋਰਡੇਬਲ ਨਹੀਂ ਹੈਗੇ। ਜੌਬ ਕ੍ਰਾਈਸਿਸ ਆ ਗਿਆ, ਇਮੀਗ੍ਰੇਸ਼ਨ ਦਾ ਐਡਾ ਵੱਡਾ ਰੌਲਾ ਚੱਲ ਰਿਹਾ ਹੈ, ਕਾਰ ਥੈਫਟ ਐਡੇ ਨੈਕਸਟ ਲੈਵਲ ਤੇ ਚੱਲ ਰਹੀ ਹੈ, ਚੋਰੀਆਂ ਹੋ ਰਹੀਆਂ ਨੇ, ਨਸ਼ਾ ਇੰਨਾ ਨੈਕਸਟ ਲੈਵਲ ਹੋਇਆ ਪਿਆ, ਸੁਸਾਈਡ ਹੋ ਰਹੇ ਆ, ਹੋਮਲੈਸ ਬੰਦੇ ਇੰਨੇ ਆ। ਪੁਲਿਸ ਵਾਲੇ ਕਹਿ ਰਹੇ ਆ ਵੀ ਗੱਡੀਆਂ ਤੇ ਚਾਬੀਆਂ ਰੱਖ ਦਿਓ, ਬਟ ਤੁਸੀਂ ਉਹਨਾਂ ਨਾਲ ਬਹਿਸੋ ਨਾ, ਉਹ ਤੁਹਾਡਾ ਹਾਰਮ ਕਰ ਸਕਦਾ। ਸੋ ਇਹ ਸਭ ਗਲਤੀਆਂ ਸਰਕਾਰ ਦੀਆਂ ਜਾਂ ਉਹ ਆਪਦੇ ਤਕਨੀਕ ਜੋ ਵੀ ਉਹਨਾਂ ਦੀਆਂ ਪਾਲਿਸੀਆਂ ਸੀ ਉਹਨਾਂ ਤੇ ਸਹੀ ਪਹਿਰਾ ਨਹੀਂ ਦੇ ਸਕੀ, ਤਾਂ ਅੱਜ ਇਹ ਸਿਚੁਏਸ਼ਨ ਬਣ ਗਈ।
ਹੂੰ ਜਾਂਦੇ ਜਾਂਦੇ ਕੋਈ ਆਪਣੀ ਕਮਿਊਨਿਟੀ ਨੂੰ ਤੁਹਾਨੂੰ ਸਹਿਯੋਗ ਕਰਨ ਕੋਈ ਸੁਨੇਹਾ?
ਹਾਂਜੀ, ਕਮਿਊਨਿਟੀ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਅਸੀਂ ਉਹ ਬੱਚੇ ਆ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਸਰਕਾਰ ਦੇ ਬਣਾਏ ਰਾਹਾਂ ਤੇ ਅਸੀਂ ਚੱਲੇ ਹਾਂ, ਸਾਡੇ ਤੇ ਕੋਈ ਕ੍ਰਿਮੀਨਲ ਚਾਰਜ ਨਹੀਂ, ਅਸੀਂ ਕੋਈ ਗਲਤੀਆਂ ਨਹੀਂ ਕੀਤੀਆਂ, ਅਸੀਂ ਵੈਲ ਕੁਆਲੀਫਾਈਡ ਆ, ਅਸੀਂ ਸਾਰਾ ਕੁਝ ਉਹ ਅਚੀਵ ਕਰੀ ਬੈਠੇ ਹਾਂ ਜੋ ਇੱਕ PR ਹੋਣ ਲਈ ਸਾਨੂੰ ਕਰਨਾ ਚਾਹੀਦਾ ਤੇ ਜਾਂ ਕਰਨਾ ਪੈਂਦਾ ਆ, ਅਸੀਂ ਉਹ ਚੀਜ਼ਾਂ ਆਲਰੇਡੀ ਕਰੀ ਬੈਠੇ ਹਾਂ।
ਜੀ ਹੂੰ ਹੂੰ ਜੀ ਜੀ ਜੀ
ਸੋ ਆਹ 295 ਕੁਈਨ ਸਟਰੀਟ ਈਸਟ ਤੇ ਅਸੀਂ ਪੱਕਾ ਧਰਨਾ ਲਾਈ ਬੈਠੇ ਹਾਂ, ਜਿਹਦੇ ਲਈ ਸਾਨੂੰ ਸਰਕਾਰ ਨੇ ਮਜਬੂਰ ਕੀਤਾ।
ਜੀ ਹੂੰ
ਸੋ ਇੱਕ ਕਮਿਊਨਿਟੀ ਦੇ ਸਿਰ ਤੇ ਹੁਣ ਅਸੀਂ ਇਹ ਮੋਰਚਾ ਫਤਿਹ ਕਰ ਸਕਦੇ ਹਾਂ।
ਹੂੰ
ਜੇ ਕਮਿਊਨਿਟੀ ਸਾਡੇ ਨਾਲ ਜੁੜਦੀ ਆ, ਅਸੀਂ ਸਰਕਾਰ ਤੱਕ ਗੱਲ ਲੈ ਕੇ ਜਾਵਾਂਗੇ ਤੇ ਜਲਦੀ ਇਹਦੇ ਤੇ ਕੋਈ ਪੋਜ਼ਿਟਿਵ ਰਿਸਪੌਂਸ ਸਾਨੂੰ ਉਮੀਦ ਆ ਵੀ ਕਮਿਊਨਿਟੀ ਦੇ ਜੁੜਨ ਨਾਲ ਸਾਨੂੰ ਮਿਲ ਸਕਦਾ ਆ।
ਜੀ
ਸੋ ਸਾਰਿਆਂ ਨੂੰ ਬੇਨਤੀ ਆ, ਤੁਸੀਂ ਇੱਥੇ ਜੇ ਤੁਹਾਨੂੰ ਲੱਗਦਾ ਗਲਤ ਆ ਜਾਂ ਤੁਹਾਡੇ ਕੋਈ ਕੁਐਸਚਨ ਆ, ਆਬਜੈਕਸ਼ਨ ਆ, ਤੁਹਾਨੂੰ ਇੱਥੇ ਆਓ, ਸਾਨੂੰ ਸਮਝਾਓ, ਸਾਨੂੰ ਦੱਸੋ, ਸਾਡੇ ਨਾਲ ਗੱਲਬਾਤ ਕਰੋ, ਬਟ ਆਓ ਜਰੂਰ ਪਲੀਜ਼।
ਹੂੰ ਹੂੰ ਹੂੰ
ਸਪੋਰਟ ਦੀ ਬਹੁਤ ਲੋੜ ਆ, ਸਾਨੂੰ ਬਹੁਤ ਹੌਸਲਾ ਵੱਧਦਾ ਜਦੋਂ ਕੋਈ ਕਮਿਊਨਿਟੀ ਦਾ ਬੰਦਾ ਮਿਲ ਵੀ ਬਹੁਤ ਰਿਹਾ ਸਾਨੂੰ, ਸਪੋਰਟ ਵੀ ਮਿਲ ਰਹੀ ਆ।
ਜੀ
2 ਦਿਨ ਹੋ ਗਏ ਬਹੁਤ ਖੁੱਲ੍ਹਾ ਸਪੋਰਟ ਮਿਲ ਰਿਹਾ ਸਾਨੂੰ ਕਮਿਊਨਿਟੀ ਵੱਲੋਂ ਤੇ ਉਮੀਦ ਆ ਇਦਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਮਿਲੂਗਾ।
ਜੀ ਜੀ
ਜਿਹੜੀ ਇਹ ਹੂੜ ਮੱਤ ਜਿਹੜੀ ਪਲਾਜ਼ਿਆਂ 'ਚ ਹੋ ਰਹੀ ਆ, ਕੁੜੀਆਂ ਛੇੜਦੇ ਆ ਜਾਂ ਹੋਰ ਸਿਨੇਮਿਆਂ 'ਚ ਵਿੱਚ ਦੇਖਦੇ ਆ, ਅਸੀਂ ਉਹ ਚੀਜ਼ ਦੀ ਨਿੰਦਿਆ ਕਰਦੇ ਆ।
ਹੂੰ ਹੂੰ
ਸਾਡੀਆਂ ਸਟੇਜਾਂ ਤੋਂ, ਸਾਡੇ ਸੋਸ਼ਲ ਮੀਡੀਆ ਤੇ ਇਹ ਮੈਸੇਜ ਜਾਂਦਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ ਜੀ
ਅਸੀਂ ਕੋਸ਼ਿਸ਼ ਕਰਾਂਗੇ ਨਵੇਂ ਪੁਰਾਣਿਆਂ ਦੇ ਵਿੱਚ ਜਾਂ ਅਦਰ ਕਮਿਊਨਿਟੀਜ਼ ਨਾਲ ਜੋ ਸਾਡੇ ਗੈਪ ਡਿਫਰੈਂਸਿਸ ਪਏ ਆ, ਗੱਲਬਾਤ ਰਾਹੀਂ, ਐਕਟੀਵਿਟੀਜ਼ ਰਾਹੀਂ, ਸਾਡੇ ਐਕਸ਼ਨਾਂ ਰਾਹੀਂ ਉਹ ਅਸੀਂ ਘੱਟ ਕਰ ਸਕੀਏ।
ਜੀ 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 ਹੂੰ
ਤਾਂ ਇਹਦੇ ਲਈ ਸਾਨੂੰ ਕਮਿਊਨਿਟੀ ਦੀ ਬਹੁਤ ਲੋੜ ਆ, ਤਾਂ ਕਿ ਆਉਣ ਵਾਲਾ ਫਿਊਚਰ ਸਾਡੀ ਕਮਿਊਨਿਟੀ ਦਾ ਜਾਂ ਕੈਨੇਡਾ ਦਾ ਬਹੁਤ ਵਧੀਆ ਹੋ ਸਕੇ।
ਜੀ ਜੀ ਬੇਨਤੀ ਹੈ ਸਾਰਿਆਂ ਨੂੰ ਵੀ ਇੱਕ ਤੱਕੜੀ ਦੇ ਵਿੱਚ ਨਾ ਤੋਲਿਆ ਕਰੋ। ਬਹੁਤ ਚੰਗੇ ਨੇ ਸਟੂਡੈਂਟ, ਮਿਹਨਤਾਂ ਕੀਤੀਆਂ ਨੇ, ਇੱਥੇ ਬੈਠੇ ਆ ਵਿਚਾਰੇ ਸੜਕਾਂ ਤੇ, ਹਨਾ। ਜ਼ਰੂਰ ਆ ਕੇ ਸਾਥ ਦਿਓ। ਜਿਵੇਂ ਬਾਈ ਉਹਨਾਂ ਨੇ ਕਿਹਾ ਵੀ ਤੁਹਾਡਾ ਕੋਈ ਪ੍ਰਸ਼ਨ ਆ, ਕੋਈ ਕੁਐਸਚਨ ਆ, ਆ ਕੇ ਇੱਥੇ ਡਿਸਕਸ ਕਰੋ, ਬੱਚਿਆਂ ਨੂੰ ਹੌਸਲਾ ਮਿਲਦਾ ਤੇ ਤੁਹਾਨੂੰ ਗਰਾਊਂਡ ਰਿਐਲਿਟੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।